Tiwana Radio ਦੇ ਸਤਿਕਾਰਯੋਗ ਸਰੋਤਿਓ, ਮੀਂਹ ਸ਼ੁਰੂ ਹੋ ਗਿਆ, ਮੌਸਮ ਮੀਂਹ ਦਾ, ਅਤੇ ਕਿਉਂਕਿ ਮੀਂਹ ਬਹੁਤ ਜ਼ਰੂਰੀ ਵੀ ਹੈ ਅਤੇ ਵੈਸੇ ਇੱਕ ਮੌਸਮ ਦੇ ਬਾਰੇ ਵਿਸ਼ੇਸ਼ ਰਿਪੋਰਟ ਹੈ, ਉਹ ਮੈਂ ਕਿਸੇ ਦਿਨ ਮਹਾਰਾਜਾ ਰਣਜੀਤ ਸਿੰਘ ਦੀ ਲੜੀ ਤੋਂ ਬਾਅਦ ਪੇਸ਼ ਕਰਾਂਗਾ, ਕਿਉਂਕਿ ਮੌਸਮ ਦੇ ਬਾਰੇ ਸਾਨੂੰ ਜਾਣਕਾਰੀਆਂ ਹੀ ਨਹੀਂ ਕਿ ਕਿਹੜੀ ਰੁੱਤੇ ਕੀ ਕਰੀਏ ਅਤੇ ਕੀ ਖਾਈਏ। ਮੌਸਮਾਂ ਦਾ, ਰੁੱਤਾਂ ਦਾ ਕੀ ਇਤਿਹਾਸ ਹੈ, ਰੁੱਤਾਂ ਦਾ ਸਾਡੇ ਸੁਭਾਅ 'ਤੇ, ਸਾਡੇ ਸੱਭਿਆਚਾਰ 'ਤੇ, ਸਾਡੇ ਧਾਰਮਿਕ ਨਜ਼ਰੀਏ 'ਚੋਂ ਕੀ ਇਸ ਦੇ ਜਿਹੜੇ ਨੇ ਵਿਸ਼ੇਸ਼ਤਾਵਾਂ ਨੇ। ਜਿਸ ਤਰ੍ਹਾਂ ਦੇਸ਼ ਭਰ ਦੇ ਵਿੱਚ ਮੌਸਮ ਦੀ ਵਿੱਚ ਇਹ ਤਬਦੀਲੀ ਹੋ ਗਈ ਹੈ, ਮੌਨਸੂਨ ਆਏ ਨੇ, ਇਸ ਸੰਬੰਧੀ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਰਾਮ ਸ਼ੰਕਰ ਉਪਾਧਿਆ ਦੇ ਕੁਝ ਸੁਝਾਅ ਆਏ ਨੇ। ਦੇਸ਼ ਭਰ ਦੇ ਵਿੱਚ ਜਿਸ ਤਰ੍ਹਾਂ ਬਾਰਿਸ਼ ਦੀ ਸ਼ੁਰੂਆਤ ਹੋ ਗਈ ਹੈ, ਸੋ ਮੌਸਮ ਦੇ ਵਿੱਚ ਇਸ ਤਬਦੀਲੀ ਦਾ ਕੀ ਅਸਰ ਮਨੁੱਖਾਂ 'ਤੇ, ਜਾਨਵਰਾਂ 'ਤੇ, ਖਾਸ ਕਰਕੇ ਮਹਿਲਾਵਾਂ ਦੇ ਮੂਡ 'ਤੇ ਪੈਂਦਾ ਹੈ। ਸੋ ਇਸ ਸਿਲਸਿਲੇ ਵਿੱਚ ਔਰਤਾਂ ਦੇ ਮੂਡ 'ਤੇ ਇਸ ਦਾ ਇੱਕ ਖਾਸ ਅਸਰ ਪੈਂਦਾ ਹੈ। ਬਰਸਾਤ ਦੇ ਵਿੱਚ ਮਹਿਲਾਵਾਂ ਦੇ ਮੂਡ ਦੇ ਵਿੱਚ ਸਵਿੰਗ ਦੀ ਸਮੱਸਿਆ ਨਾਲ ਉਹਨਾਂ ਨੂੰ ਜੂਝਣਾ ਪੈਂਦਾ। ਅਮਰੀਕਾ ਦੇ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਡਾਕਟਰ ਰਾਮ ਸ਼ੰਕਰ ਉਪਾਧਿਆ ਦੱਸਦੇ ਨੇ ਕਿ ਬਰਸਾਤ ਦੇ ਮੌਸਮ ਦੇ ਵਿੱਚ ਮਹਿਲਾਵਾਂ ਦੇ ਵਿੱਚ ਸੋਰੋਟੋਨਨ ਹਾਰਮੋਨ ਦਾ ਲੈਵਲ ਘੱਟ ਜਾਂਦਾ ਹੈ। ਇਸ ਦੇ ਵਿੱਚ ਉਹਨਾਂ ਨੂੰ ਖੁਸ਼ੀ ਦਾ ਅਹਿਸਾਸ ਘੱਟ ਹੁੰਦਾ, ਯਾਨੀ ਕਿ ਔਰਤਾਂ ਦੇ ਵਿੱਚ ਉਦਾਸੀ ਆ ਜਾਂਦੀ ਹੈ ਇਸ ਹਾਰਮੋਨ ਦੇ ਘਟਣ ਦੇ ਨਾਲ, ਜੋ ਸੋਰੋਟੋਨਨ ਹਾਰਮੋਨ ਹੈ, ਇਸ ਬਾਰੇ ਡਾਕਟਰ ਪੱਟੀ ਸਾਹਿਬ ਨੂੰ ਪੁੱਛਾਂਗੇ। ਸੋ ਉਸ ਹਾਰਮੋਨ ਦੇ ਘਟਣ ਦੇ ਨਾਲ ਮਹਿਲਾਵਾਂ ਦੇ ਵਿੱਚ ਖੁਸ਼ੀ ਦਾ ਅਹਿਸਾਸ ਘੱਟ ਹੋ ਜਾਂਦਾ ਹੈ ਅਤੇ ਉਹ ਜ਼ਿਆਦਾ ਉਦਾਸ ਰਹਿਣ ਲੱਗਦੀਆਂ ਨੇ। ਅਜਿਹੇ ਦੇ ਵਿੱਚ ਉਹ ਜ਼ਿਆਦਾ ਖਾਣ ਲੱਗ ਪੈਂਦੀਆਂ ਨੇ ਉਦਾਸੀ 'ਚ, ਕਿਉਂਕਿ ਜਦੋਂ ਬੰਦੇ ਨੂੰ ਡਿਪਰੈਸ਼ਨ ਆਉਂਦਾ ਹੈ ਜਾਂ ਉਦਾਸੀ ਆਉਂਦੀ ਹੈ, ਉਦੋਂ ਵੀ ਬੰਦਾ ਲੋੜ ਤੋਂ ਵੱਧ ਖਾਂਦਾ ਹੈ, ਕਿਉਂਕਿ ਜਦੋਂ ਖੁਸ਼ ਹੁੰਦਾ ਨਾ ਤਾਂ ਫਿਰ ਅਗਲਾ ਕਹਿੰਦਾ ਵੀ ਹਾਂ, ਇੰਨੇ ਕੁ ਨਾਲ ਹੀ ਰੱਜ ਆ ਗਿਆ। ਜੇ ਉਦਾਸ ਹੈ, ਅਗਲੇ ਕਈ ਵਾਰੀ ਇਸ ਕਰਕੇ ਵੀ ਜ਼ਿਆਦਾ ਖਾਂਦੇ ਨੇ ਕਿ ਯਾਰ ਦੋ ਰੋਟੀਆਂ ਵੱਧ ਖਾ ਲਓ, ਘੂੰਖੀ ਚੜ੍ਹ ਜੂਗੀ, ਨੀਂਦ ਆ ਜੂਗੀ। ਇਹ ਵੀ ਸਾਡੇ ਸਿਲਸਿਲਾ ਹੈਗਾ। ਅਤੇ ਇਸ ਦੌਰਾਨ ਕਈ ਵਾਰੀ ਬਿਨਾਂ ਭੁੱਖ ਤੋਂ ਸਿਰਫ ਅਸੀਂ ਆਪਣਾ ਮੂਡ ਠੀਕ ਕਰਨ ਦੇ ਲਈ ਅਸੀਂ ਤਲੀਆਂ ਹੋਈਆਂ ਚੀਜ਼ਾਂ ਖਾ ਲੈਂਦੇ ਹਾਂ, ਕਿਉਂਕਿ ਬੀਬੀਆਂ ਘਰ 'ਚ ਰਹਿੰਦੀਆਂ ਨੇ, ਇਸ ਕਰਕੇ ਉਹ ਕਈ ਵਾਰੀ ਉਹਨਾਂ ਦਾ ਹੁੰਦਾ ਕਿ ਕੜਾਹ ਹੀ ਬਣਾ ਲਓ, ਪੂਰੀਆਂ ਬਣਾ ਲਓ। ਸੋ ਇਹ ਵੀ ਕਾਰਨ ਹੈ। ਸੋ ਇਸ ਦੌਰਾਨ ਉਹਨਾਂ ਦਾ, ਔਰਤਾਂ ਦਾ ਵਜ਼ਨ ਵਧਣ ਲੱਗ ਪੈਂਦਾ। ਇਸ ਬਾਰੇ Harvard university Harvard medical college school ਦੇ ਪ੍ਰੋਫੈਸਰ ਡਾਕਟਰ ਰਾਮ ਸ਼ੰਕਰ ਉਪਾਧਿਆ ਦੱਸਦੇ ਨੇ ਕਿ ਇਸ ਤੋਂ ਬਚਣ ਦੇ ਲਈ ਮਹਿਲਾਵਾਂ ਦੇ ਵਿੱਚ ਵਿਟਾਮਿਨ ਤੋਂ ਭਰ ਨਾਲ ਭਰਪੂਰ ਆਹਾਰ ਦੀ ਵਰਤੋਂ ਕਰਨੀ ਚਾਹੀਦੀ ਹੈ। ਖਾਸ ਤੌਰ 'ਤੇ ਵਿਟਾਮਿਨ ਡੀ ਸਰੀਰ ਦੇ ਵਿੱਚ ਘੱਟ ਨਾ ਹੋਣ ਦਿਓ, ਕਿਉਂਕਿ ਬਰਸਾਤ ਦੇ ਮੌਸਮ 'ਚ ਵੈਸੇ ਅਸੀਂ ਧੁੱਪ 'ਚ ਘੱਟ ਜਾਂਦੇ ਹਾਂ, ਧੁੱਪ ਘੱਟ ਜਾਂਦੀ ਹੈ। ਸੋ ਉਹ ਵਿਟਾਮਿਨ ਡੀ ਜਿਹੜਾ ਆਲਰੇਡੀ ਘੱਟ ਹੈ, ਕਿਉਂਕਿ ਅਸੀਂ ਅੱਜ ਕੱਲ੍ਹ ਧੁੱਪ 'ਚ ਰਹਿਣ ਦੀ ਆਦਤ ਬਹੁਤ ਘਟਾ ਲਈ ਹੈ, ਵਿਹੜਿਆਂ 'ਚ ਕੰਮ ਘੱਟ ਗਏ ਨੇ, ਸਾਰਾ ਕੁਛ ਜਿਹੜਾ ਅੰਦਰੂਨ ਹੋ ਗਿਆ ਤਕਰੀਬਨ। ਸੋ ਇਸ ਕਰਕੇ ਛੱਤ 'ਤੇ ਕਦੇ ਨਹੀਂ ਜਾਣਾ, ਧੁੱਪ 'ਚ ਕਦੇ ਨਹੀਂ ਜਾਣਾ, ਜੇ ਜਾਣਾ ਤਾਂ ਛਤਰੀ ਲਾਣੀ ਹੈ ਕਿ ਭਾਈ ਰੰਗ ਖਰਾਬ ਹੋ ਜਾਏਗਾ। ਸੋ ਇਹ ਕੁਦਰਤੀ ਹੈ, ਬੀਬੀਆਂ ਤੇ ਬੀਬੀਆਂ, ਬੰਦੇ ਵੀ ਧੁੱਪ 'ਚ ਬਹੁਤ ਘੱਟ ਨਿਕਲਦੇ ਨੇ। ਪੰਜਾਬ ਦੇ ਵਿੱਚ ਆਮ ਵੇਖਿਆ ਗਿਆ ਕਿ ਬੰਦਿਆਂ ਦੇ ਵਿੱਚ ਵੀ ਵਿਟਾਮਿਨ ਡੀ ਦੀ ਘਾਟ ਹੋ ਰਹੀ ਹੈ ਇੰਨੀ ਧੁੱਪ ਨਿਕਲਣ ਦੇ ਬਾਵਜੂਦ। ਵਿਦੇਸ਼ਾਂ 'ਚ ਤਾਂ ਚਲੋ ਮਜਬੂਰੀ ਹੈ, ਅਤੇ ਜਿਸ ਤਰ੍ਹਾਂ ਮੈਂ ਜਦੋਂ ਦੋ ਹਜ਼ਾਰ ਨੌ 'ਚ ਨਿਊਜ਼ੀਲੈਂਡ ਗਿਆ ਤਾਂ ਉੱਥੇ ਮੇਰੇ ਦੋਸਤਾਂ ਨੇ ਦੱਸਿਆ ਕਿ ਇਨ੍ਹੀਂ ਦਿਨੀਂ ਲੋਕਾਂ 'ਚ ਡਿਪਰੈਸ਼ਨ ਬਹੁਤ ਆਉਂਦਾ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਐਡੇ ਐਡੇ ਅੱਠ ਪਹਾੜੇ ਦਿਨ ਨੇ, ਤੁਸੀਂ ਸਾਰਾ ਦਿਨ ਘਰਾਂ 'ਚ ਤੜੇ ਰਹੋ, ਮਤਲਬ ਸੂਰਜ ਕਿਤੇ ਨਜ਼ਰ ਨਹੀਂ ਆਉਂਦਾ, ਇਹ ਵੀ ਮਤਲਬ ਤੁਹਾਨੂੰ ਉਦਾਸੀ 'ਚ ਲਿਆਉਂਦਾ। ਸੋ ਇਸ ਕਰਕੇ ਜਦੋਂ ਇਹ ਉਦਾਸੀ ਆਉਂਦੀ ਹੈ ਤਾਂ ਫਿਰ ਬੰਦਾ ਘਰੇ ਅਗਲਾ ਕਹਿੰਦਾ ਕੁਛ ਵਿਹਲੇ ਆ ਯਾਰ, ਪਕੌੜੇ ਹੀ ਬਣਾ ਲਓ, ਕੁਛ ਹੋਰ ਬਣਾ ਲਓ। ਸੋ ਉਸ ਦੌਰਾਨ ਵੇਟ ਤੁਹਾਡਾ ਬਹੁਤ ਵੱਧਦਾ ਹੈ। ਇਸ ਲਈ ਵੇਟ ਟ੍ਰੇਨਿੰਗ ਜਿਹੜਾ ਇਸ ਦੇ ਵਾਸਤੇ ਤੁਸੀਂ ਉਡੀਕ ਨਾ ਕਰੋ ਅਤੇ ਵੇਟ ਵਾਸਤੇ ਤੁਸੀਂ ਟ੍ਰੇਨਿੰਗ ਨਾ ਵੇਟ ਟ੍ਰੇਨਿੰਗ ਨਾ ਕਰੋ, ਬਲਕਿ ਸਟ੍ਰੈਚਿੰਗ ਕਰੋ, ਯਾਨੀ ਆਪਣੇ ਆਪ ਨੂੰ ਜਿਹੜੀ ਬਾਡੀ ਨੂੰ ਖਿਚਾਅ ਵਾਲੇ ਜਿਹੜੇ ਐਕਸਰਸਾਈਜ਼ ਆ ਉਹ ਕਰੋ, ਸਟ੍ਰੈਚਿੰਗ ਕਰੋ। ਇਸ ਮੌਸਮ ਦੇ ਵਿੱਚ ਫੋਮੋਟੇਡ ਫੂਡ ਯਾਨੀ ਕਿ ਇਡਲੀ ਡੋਸਾ ਵਰਗੀਆਂ ਚੀਜ਼ਾਂ ਆਸਾਨੀ ਨਾਲ ਪਚ ਜਾਂਦੀਆਂ ਨੇ, ਇਹਨਾਂ ਦਾ ਸੇਵਨ ਕਰੋ। ਸਾਹ ਨਾਲ ਸੰਬੰਧੀ ਜੇ ਤੁਹਾਨੂੰ ਸਮੱਸਿਆ ਤਾਂ ਜਾਮਣਾ ਖੂਬ ਖਾਓ, ਕਿਉਂਕਿ ਅੱਜ ਕੱਲ੍ਹ ਜਿਵੇਂ ਉਹ ਕਹਿੰਦੇ ਨੇ ਕਿ ਜੇਠ ਹਾੜ੍ਹ ਵਿੱਚ ਅੰਬ ਬਥੇਰੇ, ਸਾਉਣ 'ਚ ਜਾਮਣ ਪੀਲਾਂ। ਜੇਠ ਹਾੜ੍ਹ ਵਿੱਚ ਅੰਬ ਬਥੇਰੇ, ਸਾਉਣ 'ਚ ਜਾਮਣ ਪੀਲਾਂ, ਰਾਂਝਣਾ ਆ ਜਾਵੇ ਤੈਨੂੰ ਪਾ ਕੇ ਪਟਾਰੀ ਕੀਲਾਂ। ਜਾਣੀ ਹੁਣ ਚਲੋ ਪੀਲਾਂ ਤਾਂ ਨਹੀਂ ਹੈ, ਪਰ ਜਾਮਣਾਂ ਤਾਂ ਹੈਗੀਆਂ, ਸੋ ਜਾਮਣਾਂ ਡਟ ਕੇ ਖਾਓ, ਲੂਣ ਵਗੈਰਾ ਦੇ ਨਾਲ ਇਸਤੇਮਾਲ ਕਰ ਲਓ। ਸੋ ਬਰਸਾਤ ਦੇ ਵਿੱਚ ਜਿਹੜਾ ਤੁਹਾਡਾ ਮੈਟਾਬੋਲਿਜ਼ਮ ਹੈ ਉਹ ਹਲੋ ਸਲੋ ਹੋ ਜਾਂਦਾ, ਇਸ ਲਈ ਘੜੀ ਦੇਖ ਕੇ ਨਾ ਖਾਓ ਵੀ ਅੱਠ ਵੱਜ ਗਏ ਖਾਣਾ ਖਾ ਲਓ, ਇੱਕ ਵੱਜ ਗਿਆ ਖਾਣਾ ਖਾ ਲਓ। ਜੇ ਭੁੱਖ ਹੈ ਤਾਂ ਖਾਓ, ਆਪਣਾ ਲੰਚ ਬਰੰਚ ਉਸ ਮੁਤਾਬਕ ਨਾ ਕਿ ਟਾਈਮ ਹੋ ਗਿਆ ਖਾ ਲਓ, ਜੇ ਨਹੀਂ ਲੋੜ ਤਾਂ ਨਾ ਖਾਓ। ਜਿਹੜੇ ਕਾਰਬੋਹਾਈਡਰੇਟ ਦੇ ਸਰੋਤ ਨੇ ਉਹ ਜ਼ਿਆਦਾ ਲਓ, ਜਿਹਦੇ ਵਿੱਚ ਰਾਗੀ ਹੈ, ਜਵਾਰ ਹੈ, ਕੋਧਰਾ ਆ, ਕੁਟਕੀ ਹੈ। ਕੋਧਰਾ ਗੁਰੂ ਨਾਨਕ ਵਾਲਾ ਸੀ, ਉਹ ਸੁਣਦੇ ਹੀ ਆ ਕਿ ਗੁਰੂ ਸਾਹਿਬ ਨੇ ਕੋਧਰੇ ਦੀ ਰੋਟੀ ਪਸੰਦ ਕੀਤੀ ਭਾਈ ਲਾਲੋ ਦੀ, ਮਲਕ ਭਾਗੋ ਦੇ ਬਹੱਤਰ ਛੱਤੀ ਪਦਾਰਥਾਂ ਨਾਲੋਂ। ਸੋ ਕੋਧਰੇ ਦਾ ਇਸਤੇਮਾਲ ਕਰੋ, ਕੁਟਕੀ ਦਾ ਇਸਤੇਮਾਲ ਕਰੋ, ਜਿਹੜੇ ਇਹ ਮਤਲਬ ਮੋਟੇ ਅਨਾਜ ਨੇ ਇਹ ਸਭ ਤੋਂ ਅੱਛੇ ਨੇ। ਅਤੇ ਆਪਣੇ ਖਾਣ ਦੇ ਵਿੱਚ ਸਾਬਤ ਅਨਾਜ ਦੀ ਮਾਤਰਾ ਵਧਾਓ। ਫੈਟ ਦੇ ਵਾਸਤੇ ਖਾਣੇ ਦੇ ਵਿੱਚ ਘੀ ਦਾ ਇਸਤੇਮਾਲ ਕਰੋ, ਫੈਟ ਦੇ ਵਾਸਤੇ ਘੀ ਦਾ ਇਸਤੇਮਾਲ ਕਰੋ, ਯਾਨੀ ਜੇ ਤੁਹਾਡੇ ਦੇਸੀ ਘਿਓ ਹੈ ਨਾ, ਇਹਦੇ ਵਰਗੀ ਰੀਸ ਨਹੀਂ ਹੈ। ਹਰੀਆਂ ਪੱਤੇਦਾਰ ਸਬਜ਼ੀਆਂ, ਗਾਜਰ, ਮੂਲੀ ਅਤੇ ਲੌਕੀ ਸਭ ਤੋਂ ਜ਼ਿਆਦਾ ਲਓ। ਪਪੀਤਾ ਅਤੇ ਚੁਕੰਦਰ ਵੀ ਫਾਇਦੇਮੰਦ ਹੋ ਸਕਦਾ ਹੈ। ਜੇ ਪਰੌਂਠੇ ਹੀ ਖਾਣੇ ਆ ਨਾ ਤਾਂ ਪਪੀਤੇ ਦੇ ਬਣਾ ਕੇ ਖਾ ਲਓ, ਕਿਉਂਕਿ ਕੱਚਾ ਪਪੀਤਾ ਲਿਆਓ, ਉਹਦੇ ਬਹੁਤ ਕਮਾਲ ਦੇ ਪਰੌਂਠੇ ਬਣਦੇ ਆ, ਉਹਨੂੰ ਕੱਦੂਕਸ਼ ਕਰਕੇ ਮੈਸ਼ ਕਰਕੇ ਕੱਚੇ ਪਪੀਤੇ ਦੇ, ਕਿਉਂਕਿ ਉਹਦੇ 'ਚ ਮਸਾਲਾ ਵੀ ਨਹੀਂ ਲੱਗਿਆ ਹੁੰਦਾ। ਸੋ ਦਹੀਂ ਵਰਗੇ ਜਿਹੜੇ ਪ੍ਰੋਬਾਇਓਟਿਕਸ ਚੀਜ਼ਾਂ ਨੇ ਇਹਨਾਂ ਦਾ ਖੂਬ ਸੇਵਨ ਕਰੋ। ਅਤੇ ਇਸ ਦੌਰਾਨ ਡਾਕਟਰ ਜਿਹੜੇ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਡਾਕਟਰ ਰਾਮਕਰਨ ਦੱਸਦੇ ਨੇ ਕਿ ਬਰਸਾਤ ਦੇ ਵਿੱਚ ਡੀਹਾਈਡਰੇਸ਼ਨ ਸਭ ਤੋਂ ਜ਼ਿਆਦਾ ਹੁੰਦਾ ਹੈ, ਇਸ ਕਰਕੇ ਪਸੀਨਾ ਨਾ ਹੋਣ ਕਰਕੇ ਪਿਆਸ ਨਹੀਂ ਲੱਗਦੀ, ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ, ਪਰ ਇਸ ਲਈ ਪਿਆਸ ਲੱਗੇ ਬਿਨਾਂ ਵੀ ਪਾਣੀ ਪੀਂਦੇ ਰਹੋ। ਚਾਹ ਕੌਫੀ ਦੀ ਜਗ੍ਹਾ ਸੂਪ ਲਓ, ਹਾਲਾਂਕਿ ਹਰਬਲ ਚਾਹ ਤੁਸੀਂ ਗ੍ਰੀਨ ਟੀ ਵਗੈਰਾ ਲੈ ਸਕਦੇ ਹੋ, ਜਾਂ ਤੁਸੀਂ ਜਿਹੜੀ ਨਿੰਬੂ ਵਾਲੀ ਚਾਹ ਬੈਸਟ ਰਹਿੰਦੀ ਵੈਸੇ, ਅਤੇ ਉਸ ਕਰਕੇ ਉਸ ਦਾ ਇਸਤੇਮਾਲ ਤੁਸੀਂ ਲੋਕ ਕਰ ਸਕਦੇ ਹੋ। ਅਤੇ ਇਸ ਕਰਕੇ ਇਮਿਊਨਿਟੀ ਜਿਹੜੀ ਘੱਟ ਜਾਂਦੀ ਹੈ ਉਸ ਨੂੰ ਬਰਕਰਾਰ ਕਿੱਦਾਂ ਰੱਖਣਾ, ਇਮਿਊਨਿਟੀ ਬਣਾਈ ਬਣਾਉਣ ਵਾਸਤੇ ਖੱਟੇ ਫਲ ਖਾਣੇ ਚਾਹੀਦੇ ਨੇ, ਨਿੰਬੂ ਦਾ ਸੇਵਨ ਵਧਾ ਦੇਣਾ ਚਾਹੀਦਾ। ਸੋ ਇਸ ਕਰਕੇ ਅਮੀਬਾ ਜਾਂ ਹੋਰ ਬਹੁਤ ਸਾਰੀਆਂ ਅਲਾਮਤਾਂ ਇਸ ਦੌਰਾਨ ਵੱਧ ਜਾਂਦੀਆਂ ਨੇ। ਖਾਸ ਕਰਕੇ ਆਪਣੇ ਹੱਥਾਂ ਦੀ ਸਾਫ਼ ਸਫਾਈ ਪੂਰੀ ਰੱਖੋ, ਹੈ ਨਾ, ਨਹਾਉਣ ਧੋਣ ਦਾ ਇਸਤੇਮਾਲ ਜ਼ਿਆਦਾ ਕਰੋ, ਕਿਉਂਕਿ ਬੀਬੀਆਂ ਨੂੰ ਇਹ ਆ ਕਿ ਕਦੇ ਮੀਂਹ ਆ ਗਿਆ ਪੋਚੇ ਲਾਓ, ਇਹ ਲਾਓ, ਉਹ ਲਾਓ। ਸੋ ਇਸ ਕਰਕੇ ਔਰਤਾਂ ਦੇ ਵਿੱਚ ਮੋਟਾਪਾ ਇਸ ਸਾਉਣ ਮਹੀਨੇ ਦੇ ਦੌਰਾਨ ਖੂਬ ਵੱਧਦਾ ਹੈ। ਸੋ ਖਾਣ ਪਾਣ ਵੀ ਕਈ ਵਾਰੀ ਜ਼ਿਆਦਾ ਹੋ ਜਾਂਦਾ ਹੈ ਅਤੇ ਜ਼ਿਆਦਾ ਘਰਾਂ ਦੇ ਵਿੱਚ ਰਹਿਣਾ ਹੁੰਦਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ। ਲਓ ਆਪਣੇ ਨਾਲ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਜੁੜ ਗਏ ਨੇ। ਪੱਟੀ ਸਾਹਿਬ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਜਿਸ ਤਰ੍ਹਾਂ ਇਹ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਬਰਸਾਤ ਦੇ ਦੌਰਾਨ ਇਹ ਜਿਹੜੇ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਡਾਕਟਰ ਰਾਮਕਰਨ ਦੱਸਦੇ ਨੇ ਭਾਰਤੀ ਖਿੱਤੇ ਦੇ ਮੁਤਾਬਕ ਕਿ ਬਰਸਾਤ ਦੇ ਦੌਰਾਨ ਮੂਡ ਸਵਿੰਗ ਮਹਿਲਾਵਾਂ ਦੇ ਵਿੱਚ ਆਉਂਦਾ ਹੈ, ਜਿਸ ਦੇ ਨਾਲ ਵਜ਼ਨ ਵੱਧਦਾ ਹੈ, ਅਤੇ ਇਸ ਕਰਕੇ ਸਟ੍ਰੈਚਿੰਗ ਵਧੀਆ ਐਕਸਰਸਾਈਜ਼ ਹੈ ਜਾਂ ਖਾਣੇ ਦੇ ਵਿੱਚ ਇਹ ਖਾਸ ਖਾਸ ਚੀਜ਼ਾਂ ਮਤਲਬ ਤੁਸੀਂ ਕੀ ਰਿਕਮੈਂਡ ਕਰਦੇ ਹੋ? ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਮਹਿਲਾਵਾਂ ਦੇ ਵਿੱਚ ਇਸ ਮੌਸਮ ਦੇ ਦੌਰਾਨ ਸੋਰੋਟੋਨਨ ਹਾਰਮੋਨ ਦਾ ਲੈਵਲ ਘੱਟ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੇ ਵਿੱਚ ਉਦਾਸੀ, ਨਮੋਸ਼ੀ ਜ਼ਿਆਦਾ ਆ ਜਾਂਦੀ ਹੈ। ਉਸ ਉਦਾਸੀ 'ਚ ਉਹ ਖਾਣਾ ਜ਼ਿਆਦਾ ਵਧਾ ਦਿੰਦੀਆਂ ਨੇ। ਜੀ
Tiwana ਸਾਹਿਬ, ਐਕਚੁਅਲੀ ਨਾ ਕੀ ਹੁੰਦਾ ਕਿ ਚਲੋ ਜੋ ਆਪਾਂ ਲੰਮਾ ਕਰਨਾ ਪ੍ਰੋਗਰਾਮ ਕਿੰਨਾ ਕੁ, ਉਸ ਹਿਸਾਬ ਨਾਲ ਮੈਂ ਸ਼ੁਰੂ ਕਰਾਂ।
ਕੋਈ ਨਹੀਂ, ਜਿੰਨਾ ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਸਰ, ਜੋ ਇਹਦੇ ਬਾਰੇ ਬਰਸਾਤ ਦੇ ਮੌਸਮ 'ਚ।
ਹਾਂ, ਕੋਈ ਨਹੀਂ, ਮੈਂ ਕੋਈ ਨੀ ਕੋਈ ਨਹੀਂ, ਮੀਂਹ ਪੈ ਰਿਹਾ, ਮੈਂ ਫਰੀ ਬੈਠਾ, ਇੱਕ ਦੋ ਪੇਸ਼ੈਂਟ ਬੈਠੇ, ਬਾਅਦ ਚ ਦੇਖ ਲਾਂਗੇ, ਕੋਈ ਗੱਲ।
ਜੀ। ਅੱਛਾ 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 ਜੀ ਜੀ।
Tiwana ਸਾਹਿਬ, ਇਹ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਵੀ ਸਾਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਫੈਲਣ ਦਾ ਜ਼ਿਆਦਾ ਡਰ ਹੁੰਦਾ ਬਰਸਾਤ ਦੇ ਦਿਨਾਂ 'ਚ।
ਹੂੰ ਹੂੰ ਹੂੰ
ਸਾਡੇ ਮਿਹਦੇ ਦੀ ਇਨਫੈਕਸ਼ਨ, ਮੈਂ ਸੌਖੀ ਭਾਸ਼ਾ 'ਚ ਦੱਸੀ ਜਾਂਦਾ, ਜਿਵੇਂ dengue, chikungunya, malaria, cholera, typhoid, viral fever ਤੇ ਡਾਇਰੀਆ, ਜਿਹਨੂੰ ਟੱਟੀਆਂ ਉਲਟੀਆਂ ਦੀ ਬਿਮਾਰੀਆਂ ਕਹਿ ਦਿੰਦੇ ਅਸੀਂ, ਜਾਂ ਕੋਈ ਫੰਗਸ ਬਹੁਤ ਜ਼ਿਆਦੀਆਂ ਹੁੰਦੀਆਂ ਨੇ, ਇਨਫਲੂਐਂਜ਼ਾ ਆ ਜਾਂਦਾ ਨੇ, ਜਾਂ ਕੋਈ ਹੋਰ ਕਈ ਤਰ੍ਹਾਂ ਦੀਆਂ ਡਿਸੀਜ਼ਸ ਆ ਜਾਂਦੀਆਂ ਨੇ।
ਜੀ। ਹੂੰ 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 ਹੂੰ
ਚਮੜੀ ਦੇ ਵਿੱਚ ਕੀ ਹੁੰਦਾ ਕਿ ਐਥਲੀਟਸ ਫੂਟ ਨਾਂ ਦੀ ਇੱਕ ਬਿਮਾਰੀ ਹੁੰਦੀ, ਉਹ ਪੈਰਾਂ ਦੇ ਥੱਲੇ ਭੌਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ।
ਅੱਛਾ, ਹਾਂ, ਇਹ ਬਹੁਤ ਬਣਦੀਆਂ ਜੀ।
ਜਦੋਂ ਅਸੀਂ ਨੰਗੇ ਪੈਰੀ, ਹਾਂ ਨੰਗੇ ਪੈਰੀ ਨਾ ਅਸੀਂ ਜਦੋਂ ਬਰਸਾਤ ਦੇ ਵਿੱਚ ਨਿਕਲਦੇ, ਪੈਰ ਗਿੱਲੇ ਰੱਖਦੇ ਹਾਂ, ਜਾਂ ਕੋਈ ਹੋਰ ਕਰੇ, ਇੱਕ ਟੀਨੀਆ ਫੰਗਲਸ ਹੁੰਦੀ ਹੈ ਜਿਹੜੀ ਸਾਡੇ ਨਹੁੰਆਂ ਨੂੰ ਖਰਾਬ ਕਰਦੀ ਹੈ।
ਹੂੰ ਹੂੰ। ਅੱਛਾ ਜੀ।
ਇੱਕ ਪਾਇਓਡਰਮਾਸ ਹੁੰਦੀ ਹੈ ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਫੋੜੇ ਫਿੰਸੀਆਂ ਕਹਿ ਦਿੰਦੇ ਹਾਂ।
ਅੱਛਾ ਜੀ।
ਐਗਜ਼ੀਮਾ ਅਲਰਜੀ ਆ ਜਾਂਦੀ ਹੈ, ਸਕੈਬੀਜ਼, ਇੰਪੈਟੀਗੋ। ਇੰਪੈਟੀਗੋ ਤੇ ਅਲੱਗ ਤਰ੍ਹਾਂ ਦੀ ਬਿਮਾਰੀ ਹੁੰਦੀ ਕਿ ਕਾਫੀ ਲੰਮੇ ਏਰੀਏ ਦੇ ਵਿੱਚ ਜਿਹੜਾ ਉਹ ਰੇਸ਼ੇ ਰੇਸ਼ੇ ਵਾਲੇ ਮਤਲਬ ਜਿਹੜੇ ਪਸ ਵਗੈਰਾ ਪੈ ਜਾਂਦੀ ਹੈ।
ਹੂੰ ਹੂੰ। ਅੱਛਾ ਜੀ।
ਹੁਣ ਇਹਦੇ 'ਚ ਸਭ ਤੋਂ ਤੇ ਪਹਿਲੀ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਅਸੀਂ ਮੱਛਰ ਨੂੰ ਕੋਸ਼ਿਸ਼ ਕਰੀਏ ਕਿ ਨਾ ਫੈਲਣ ਦਿੱਤਾ ਜਾਵੇ, ਮੱਛਰ ਤੇ ਮੱਖੀ।
ਅੱਛਾ ਜੀ।
ਕਿਉਂਕਿ ਮੋਸਟਲੀ ਬਿਮਾਰੀਆਂ ਮੱਛਰ ਮੱਖੀ ਦੇ ਰਾਹੀਂ ਫੈਲਦੀਆਂ।
ਓਕੇ।
ਉਹ ਉਹ ਵੀ ਸਾਡਾ ਮੱਛਰ ਲਗਭਗ ਤਕਰੀਬਨ ਪਤਾ ਹੀ ਹੈ ਸਾਰਿਆਂ ਨੂੰ, ਚਲੋ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਂਦੇ।
ਹੂੰ
ਤੇ ਉਸ ਤੋਂ ਬਾਅਦ ਵੀ ਘਰਾਂ ਦੇ ਅੰਦਰ ਜਿਹੜਾ ਮੱਛਰ ਹੁੰਦਾ ਨਾ, ਉਹ ਜ਼ਿਆਦਾ ਖਤਰਨਾਕ ਹੁੰਦਾ।
ਹਾਂ ਜੀ।
ਮੰਨ ਲਓ ਅਸੀਂ ਗਮਲੇ ਗਿੱਲੇ, ਸਾਡੇ ਗਿੱਲੇ ਵੀ ਹੈ ਨਾ, ਪਾਣੀ ਨਹੀਂ ਵੀ ਖੜਾ ਤੇ ਉੱਥੇ ਵੀ ਮੱਛਰ ਅੰਡੇ ਦਿੰਦੇ।
ਹੂੰ ਹੂੰ
ਗਮਲਿਆਂ ਨੂੰ ਵੀ ਤੁਸੀਂ ਦੋ ਚਾਰ ਦਿਨ ਬਾਅਦ ਮਤਲਬ ਪਾਣੀ ਇਸ ਤਰੀਕੇ ਨਾਲ ਪਾਓਗੇ, ਇੱਕ ਵਾਰੀ ਸੁੱਕਣ ਦਿਓ ਗਿੱਲੇ ਤੇ, ਮਤਲਬ ਇਹ ਨਹੀਂ ਵੀ ਗਿੱਲਾ ਤੇ ਫਿਰ ਪਾਣੀ ਪਾ ਦਿਓ, ਗਿੱਲਾ ਹੀ ਰੱਖੀ ਜਾਓ, ਉਹਦੇ ਵਿੱਚ ਵੀ ਮੱਛਰ ਬਹੁਤ ਜ਼ਿਆਦਾ ਫੈਲਦਾ।
ਹੂੰ ਹੂੰ ਹੂੰ
ਸੈਕੰਡਲੀ ਕੀ ਹੁੰਦਾ ਕਿ ਜਿਹੜੇ ਅਸੀਂ ਆਪਣੇ ਨਹਾਉਣ ਧੋਣ ਵਾਲੇ ਕਮਰੇ ਬਣਾਏ ਹੁੰਦੇ ਆ, ਜਾਂ ਕਈ ਵਾਰੀ ਆਪਾਂ ਦਰਵਾਜ਼ਿਆਂ ਦੇ ਪਿੱਛੇ ਕੱਪੜੇ ਟੰਗੇ ਹੁੰਦੇ, ਉਹਨਾਂ ਕੱਪੜਿਆਂ ਦੇ ਵਿੱਚ ਜਿਹੜਾ ਮੱਛਰ ਲੁਕਦਾ ਨਾ, ਉਹ ਉਹ ਜਦੋਂ ਆਪਾਂ ਕਈ ਵਾਰੀ ਚੁੱਪ ਕਰਕੇ ਜਾ ਕੇ ਉਹ ਲੀੜੇ ਕੱਪੜੇ ਉੱਥੋਂ ਲਾਹੁਣ ਲੱਗਦੇ ਆ, ਤੇ ਉਹ ਸਭ ਤੋਂ ਜ਼ਿਆਦਾ ਖਤਰਨਾਕ ਡੰਗ ਮਾਰ।
ਜੀ। ਓਕੇ।
ਉਹ ਉਹਨਾਂ ਕੱਪੜਿਆਂ ਨੂੰ ਕਿਸੇ ਤਰੀਕੇ ਨਾਲ ਆਪਣਾ ਐ ਸੈੱਟ ਕਰੋਗੇ, ਅਲਮਾਰੀ ਵਗੈਰਾ ਜਾਂ ਤੁਹਾਡਾ ਕੋਈ ਜਿੱਥੇ ਵੀ ਕਰਨਾ, ਵੀ ਉਹਦੇ ਵਿੱਚ ਮੱਛਰ ਨਾ ਪਏ। ਅਸੀਂ ਚੁੱਪ ਕਰਕੇ ਕਈ ਵਾਰੀ ਨਹਾ ਨਹਾ ਕੇ ਆਪਾਂ ਉਹਨੇ ਨਹਾ ਉਹ ਲੀੜਾ ਕੱਪੜਾ ਵੀ ਹਿੱਲੀ ਨਹੀਂ ਪਾਇਆ ਹੁੰਦਾ, ਤੇ ਜਾ ਕੇ ਉਦੋਂ ਕੱਪੜੇ ਉਤਾਰਨ ਲੱਗਦੇ ਆ ਤੇ ਉਹ ਵਿੱਚ ਮੱਛਰ ਲੁਕਿਆ ਹੁੰਦਾ, ਡੰਗ ਮਾਰ ਦਿੰਦਾ।
ਓਕੇ। ਹੂੰ
ਮੱਛਰ ਆਮ ਘਰਾਂ ਦੇ ਵਿੱਚ ਜਿਹੜੇ ਖਾਸ ਕਰਕੇ ਜਿਹੜੇ ਲੋਕ ਬਾਹਰ ਘੱਟ ਜਾਂਦੇ ਆ ਜਾਂ ਬੜਾ ਪਹਿਨ ਬਾਹਰ ਦਾ ਧਿਆਨ ਰੱਖ ਕੇ ਜਾਂਦੇ, ਉਹ ਅੰਦਰੋਂ ਹੀ ਕਈ ਵਾਰੀ ਪੀੜਤ ਹੋ ਜਾਂਦੇ,
ਓ।
ਕਿਉਂਕਿ ਕਾਫੀ ਹੱਦ ਤੱਕ ਖਤਰਨਾਕ ਮੱਛਰ ਜਿਹੜਾ ਉਹ ਕੱਪੜਿਆਂ ਦੇ ਵਿੱਚੋਂ ਬਹੁਤਾ ਲੋਕਾਂ ਨੂੰ ਲੜਦਾ। ਦੂਜਾ ਕੀ ਹੁੰਦਾ ਕਿ ਆਪਣੇ ਜਿਹੜੇ ਤੁਹਾਡੇ ਮੰਜੇ ਬਿਸਤਰੇ ਆ, ਉਹਨਾਂ ਦੀ ਸਫਾਈ ਰੱਖੋ, ਸਿੱਲ ਨਾ ਰਹਿਣ ਦਿਓ, ਕਿਸੇ ਤਰ੍ਹਾਂ ਦੇ ਬੈੱਡ ਬਗਸ ਵਗੈਰਾ ਉਹਨਾਂ ਦੇ ਉੱਪਰ ਨਾ ਆਉਣ।
ਹੂੰ ਜੀ।
ਉਸ ਤੋਂ ਅੱਗੇ ਆ ਜਾਂਦੀ ਤੁਹਾਡੀ ਰਸੋਈ।
ਹੂੰ
ਰਸੋਈ ਦੇ ਵਿੱਚ ਤੁਸੀਂ ਰੋਟੀ ਜਦੋਂ ਖਾਂਦੇ ਹੋ, ਚਾਹ ਪੀਂਦੇ ਹੋ, ਆਪਣਾ ਬਰਤਨ ਨਾਲ ਦੀ ਨਾਲ ਹੀ ਸਾਫ਼ ਆਪੋ ਆਪਣਾ ਕਰਕੇ ਰੱਖਦੇ ਹੋ।
ਹੂੰ ਹੂੰ
ਜਦੋਂ ਅਸੀਂ ਬਰਤਨ ਉੱਥੇ ਪਏ ਰਹਿਣ ਦਿੰਦੇ ਹਾਂ ਕਿ ਕੋਈ ਕੰਮ ਵਾਲੀ ਨੂੰ ਉਡੀਕਦਾ ਜਾਂ ਕੋਈ ਘਰ ਵਾਲੀ ਨੂੰ ਉਡੀਕਦਾ ਵੀ ਆਊਗੀ ਤੇ ਸਾਫ਼ ਕਰੂਗੀ, ਜਦ ਤੱਕ ਉਹਨਾਂ ਦੇ ਵਿੱਚ ਫਿਰ ਉਹ ਜਿੱਦਾਂ ਮੰਨ ਲਓ ਕੀੜੇ ਮਕੌੜੇ ਕਹਿ ਲਓ ਜਾਂ ਕੋਈ ਜਿਵੇਂ ਕਾਕਰੇਜ ਆਮ ਕਈ ਵਾਰੀ ਆ ਜਾਂਦੇ ਨੇ ਅਗਰ ਕਿਸੇ ਪ੍ਰੋਬਲਮ ਕਰਕੇ, ਜਾਂ ਕੋਈ ਮੱਛਰ ਆ ਜਾਂ ਮੱਖੀ ਆ, ਉਹ ਜ਼ਿਆਦਾ ਹੋ ਗਈ।
ਹੂੰ ਜੀ।
ਜਿੰਨਾ ਵੀ ਤੁਸੀਂ ਡਰਾਈ ਰੱਖੋਗੇ ਆਪਣੀ ਰਸੋਈ ਨੂੰ, ਕਿਉਂਕਿ ਬਿਮਾਰੀਆਂ ਕਾਫੀ ਹੱਦ ਤੱਕ ਜਿਹੜੀਆਂ ਮੌਸਮ ਦੇ ਇਹ ਵਾਲਾ ਨਾ ਜਿਹੜਾ ਮਤਲਬ ਬਰਸਾਤੀ ਮੌਸਮ ਨਾਲ ਸੰਬੰਧਿਤ ਨੇ ਟਿਵਾਣਾ ਸਾਹਿਬ, ਉਹ ਸਾਡੀ ਰਸੋਈ ਦੇ ਵਿੱਚੋਂ ਨਿਕਲਦੀਆਂ,
ਅੱਛਾ ਜੀ।
ਖਾਣ ਪੀਣ ਵਾਲੀਆਂ ਚੀਜ਼ਾਂ ਦੇ ਰਾਹੀਂ।
ਜੀ।
ਦੂਜਾ ਪਾਣੀ, ਜੇ ਤੁਹਾਡੇ ਕੋਲ ਫਿਲਟਰ ਵਗੈਰਾ ਦਾ ਸਿਸਟਮ ਨਹੀਂ ਹੈਗਾ ਤਾਂ ਉਬਾਲ ਕੇ ਪਾਣੀ ਪੀਓ।
ਜੀ।
ਜ਼ਿਆਦਾ ਪੱਕੀਆਂ ਹੋਈਆਂ ਸਬਜ਼ੀਆਂ ਤੇ ਜ਼ਿਆਦਾ ਓਵਰ ਰਾਈਪ ਜਿਹੜੇ ਜ਼ਿਆਦਾ ਪੱਕੇ ਹੋਏ ਫਲ ਉਹ ਨਾ ਖਾਓ।
ਜੀ।
ਦਾਲਾਂ ਵਗੈਰਾ ਦੀ ਜਾਂ ਜਿਵੇਂ ਰਾਜਮਾ ਹੈਗੇ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਜ਼ਿਆਦਾ ਵਰਤੋਂ ਕਰੋ।
ਹੂੰ
ਬਾਕੀ ਰਹੀ ਹੋਰ, ਜਿਵੇਂ ਤੁਸੀਂ ਆਪਣੇ ਉਹ ਸਵੇਰੇ ਉੱਠ ਕੇ ਨਾ ਸਭ ਤੋਂ ਪਹਿਲਾਂ ਇੱਕ ਕੋਸ਼ਿਸ਼ ਕਰੋਗੇ ਇੱਕ ਗਲਾਸ ਪਾਣੀ ਦਾ ਕੋਸਾ, ਜਿਵੇਂ ਨਾਰਮਲ ਆਪਾਂ ਲੈਣਾ, ਜਾਣੀ ਕਿ ਅੱਗ ਤੇ ਗਰਮ ਕਰਨ ਦੀ ਲੋੜ ਨਹੀਂ, ਫਰਿੱਜ ਵਾਲਾ ਪਾਣੀ ਨਹੀਂ ਚਾਹੀਦਾ, ਘੜੇ ਵਾਲਾ ਪਾਣੀ ਨਹੀਂ ਚਾਹੀਦਾ, ਆਪਣੇ ਟੈਪ ਦੇ ਵਿੱਚੋਂ ਪਾਣੀ ਲੈ ਲਓ।
ਹੂੰ ਜੀ।
ਉਹਦੇ ਵਿੱਚ ਪਰ ਹੈੱਡ ਘੱਟ ਤੋਂ ਘੱਟ ਅੱਧਾ ਨਿੰਬੂ, ਜ਼ਿਆਦਾ ਵੀ ਪਾਉਣ ਦੀ ਲੋੜ ਨਹੀਂ, ਉਹ ਪਾ ਕੇ ਪਹਿਲਾਂ ਲਓ।
ਜੀ। ਹੂੰ ਹੂੰ
ਸਵੇਰੇ ਉੱਠ ਉੱਠ ਕੇ। ਉਸ ਤੋਂ ਬਾਅਦ ਵਿੱਚ ਜਿਵੇਂ ਕੋਈ ਆਪਣਾ ਘਰ ਦਾ ਬਣਿਆ ਦਹੀਂ ਆ, ਮਤਲਬ ਜਿੰਨੇ ਵੀ ਤੁਸੀਂ ਖਾਣ ਪੀਣਾ ਵਾ, ਕੋਸ਼ਿਸ਼ ਕਰੋ ਕਿ ਉਹ ਬਾਹਰੋਂ ਬਾਹਰੋਂ ਨਾ ਖਾਧਾ ਜਾਵੇ, ਖਾਸ ਕਰ ਇਹਨਾਂ ਮਹੀਨਿਆਂ ਦੇ ਵਿੱਚ।
ਹੂੰ ਹੂੰ। ਅੱਛਾ ਜੀ।
ਬਾਹਰੋਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਚਾਹੇ ਉਹ ਸਕੰਜਵੀ ਲੈਂਦੇ ਹੋ, ਤੁਸੀਂ ਕਾਂਜੀ ਲੈਂਦੇ ਹੋ, ਜਾਂ ਤੁਸੀਂ ਮਤਲਬ ਹੋਰ ਜੋ ਖਾਣ ਪੀਣ ਵਾਲੇ ਅੱਜ ਕੱਲ੍ਹ ਆ ਜਾਣੇ ਸਾਜੋ ਸਮਾਨ, ਉਹ ਉਹ ਤੋਂ ਵੀ ਬਹੁਤ ਜ਼ਿਆਦਾ ਬਿਮਾਰੀਆਂ ਜਿਹੜੀਆਂ ਨੇ ਤੁਹਾਡੇ ਘਰਾਂ ਦੇ ਵਿੱਚ ਆਉਂਦੀਆਂ।
ਹੂੰ ਹੂੰ।
ਬਾਕੀ ਖੁਰਾਕ ਆਪਣੀ ਬੈਲੈਂਸ ਬਣਾ ਕੇ ਰੱਖੋ, ਐਕਸਰਸਾਈਜ਼ ਕਰੋ। ਜਿਵੇਂ ਤੁਸੀਂ ਬੀਬੀਆਂ ਦੇ ਹਾਰਮੋਨਸ ਦੀ ਗੱਲ ਕੀਤੀ ਹੈ, ਇਹਦੇ ਵਿੱਚ ਸਭ ਤੋਂ ਹੁੰਦਾ ਕਿ ਬੀਬੀਆਂ ਆਪਣੇ ਆਪ ਨੂੰ ਥੋੜਾ ਬੜਾ ਜਿਹੜੀਆਂ ਪੜ੍ਹ ਲਿਖ ਸਕਦੀਆਂ, ਕੋਈ ਨਾ ਕੋਈ ਲਿਟਰੇਚਰ ਪੜ੍ਹਦੀਆਂ ਰਹਿਣ।
ਹੂੰ ਹੂੰ। ਹੂੰ ਹੂੰ।
ਜਦੋਂ ਤੁਹਾਡਾ ਜ਼ਿਆਦਾ ਖਾਣ ਪੀਣ ਨੂੰ ਦਿਲ ਕਰਦਾ, ਦੋ ਘੁੱਟਾਂ ਪਾਣੀ ਪੀ ਲਓ, ਇਹ ਨਹੀਂ ਕਿ ਵਾਰ-ਵਾਰ ਖਾਓਗੇ ਤਾਂ ਉਹ ਨੁਕਸਾਨ ਤਾਂ ਫਿਰ ਹੋਏਗਾ ਹੀ ਨਾ।
ਮੈਡੀਸਨ ਨਜ਼ਰੀਏ ਤੋਂ ਡਾਕਟਰ ਸਾਹਿਬ ਡਾਕਟਰ ਸਾਹਿਬ ਜਿਸ ਤਰ੍ਹਾਂ ਇਹ ਸੋਰੋਟੋਨਨ ਹਾਰਮੋਨ ਦੀ ਕਮੀ ਆ ਜਾਂਦੀ ਹੈ, ਜਿਸ ਤਰ੍ਹਾਂ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਡਾਕਟਰ ਰਾਮਕਰਨ ਦੱਸਦੇ ਨੇ, ਰਾਮ ਸ਼ੰਕਰ ਦੱਸਦੇ ਨੇ, ਕੀ ਇਸ ਦਾ ਕੋਈ ਵਕਤੀ ਤੌਰ ਤੇ ਜਦੋਂ ਇਹ ਦੋ ਮਹੀਨੇ ਬਰਸਾਤ ਦੇ ਨੇ, ਕੀ ਇਸ ਉਦਾਸੀ ਨੂੰ ਦੂਰ ਕਰਨ ਵਾਸਤੇ ਕੋਈ ਮੈਡੀਸਨ ਵੀ ਤੁਸੀਂ ਵਕਤੀ ਤੌਰ ਤੇ ਦੋ ਮਹੀਨੇ ਲੈ ਸਕਦੇ ਹੋ?
ਜੇ ਤੁਸੀਂ
ਇਹਦਾ ਕੋਈ ਨੁਕਸਾਨ ਤਾਂ ਨਹੀਂ?
ਨਹੀਂ Tiwana ਸਾਹਿਬ, ਮੈਡੀਸਨ ਵਾਲੇ ਚੱਕਰ 'ਚ ਡਾਕਟਰ ਜਲਦੀ ਨਹੀਂ ਪਾਉਂਦਾ ਹੁੰਦਾ ਕਿਸੇ ਨੂੰ।
ਓਕੇ। ਜੇ ਜ਼ਿਆਦਾ ਗੰਭੀਰ ਲੱਗਦਾ ਹੋਵੇ ਉਦਾਸੀ, ਕਿਉਂਕਿ ਸੁਸਾਈਡ ਰੇਟ ਵੀ ਬਹੁਤ ਵੱਧਦਾ ਇਹਨੇ ਦਿਨੀ ਡਾਕਟਰ ਸਾਹਿਬ।
ਹਾਂ, ਮੈਡੀਸਨ ਵਾਲੇ ਚੱਕਰ 'ਚ ਨਾ ਪੈਣਾ ਹੀ ਚਾਹੀਦਾ। ਉਹ ਉਦਾਸੀ ਜਿਹੜੀ ਹੁੰਦੀ ਨਾ Tiwana ਸਾਹਿਬ, ਇਹ ਕੁਝ ਸਮੇਂ ਦੀ ਹੁੰਦੀ ਹੈ, ਇਹਨੂੰ ਅਸੀਂ ਕੁਦਰਤੀ ਤਰੀਕੇ ਨਾਲ ਹੀ ਠੀਕ ਕਰਾਂਗੇ ਤਾਂ ਵਧੀਆ ਰਵਾਂਗੇ।
ਓਕੇ, ਅੱਛਾ ਜੀ।
ਐਨੀ ਜਲਦੀ ਨਹੀਂ ਹੁੰਦਾ ਹੁੰਦਾ ਕਿ ਤੁਹਾਨੂੰ ਇੱਕ ਦਿਨ ਮਤਲਬ ਡਿਪਰੈਸ਼ਨ ਆ ਗਿਆ ਤੇ ਤੁਸੀਂ ਸੁਸਾਈਡ ਕਰ ਦਿਓਗੇ। ਸੁਸਾਈਡ ਦੇ ਕਾਰਨ ਹੋਰ ਵੀ ਬੜੇ ਲੰਬੇ ਹੁੰਦੇ ਨੇ।
ਓਕੇ।
ਐਡੀ ਛੇਤੀ ਆਪਾਂ ਮੈਡੀਸਨ ਤੇ ਲਗਾ ਦਾਂਗੇ ਨਾ ਤੇ ਉਹ ਵੀ ਕਈ ਵਾਰੀ ਇੰਨਾ ਬਹੁਤਾ ਵਧੀਆ ਨਹੀਂ ਰਹਿੰਦਾ।
ਮਤਲਬ ਐਡਿਕਸ਼ਨ ਹੋ ਜਾਂਦੀ ਹੈ, ਬਚਣਾ ਹੀ ਚਾਹੀਦਾ ਵੀ ਮਤਲਬ ਆਪਣਾ ਲਾਈਫ ਸਟਾਈਲ ਨੂੰ।
ਜੋ ਹਾਂ ਐਡਿਕਸ਼ਨ ਹੋ ਜਾਂਦੀ ਹੈ, ਫਿਰ ਉਹ ਸੈਂਸ ਆਫ ਵੈਲ ਬੀਇੰਗ ਜਦੋਂ ਫੀਲ ਕਰਦਾ, ਕਈ ਵਾਰੀ ਉਹ ਸਾਈਡ ਇਫੈਕਟ ਵੀ ਹੁੰਦੇ ਨੇ। ਉਹ ਤੇ ਚਲੋ ਜਦੋਂ ਜ਼ਿਆਦਾ ਵਾ ਨਾ ਕਿ ਨਹੀਂ ਤੁਹਾਡੇ ਖਾਣ ਪੀਣ ਨਾਲ ਜਾਂ ਤੁਹਾਡੀਆਂ ਆਪਣੇ ਲਾਈਫ ਸਟਾਈਲ ਨੂੰ ਚੇਂਜਸ ਕਰਨ ਦੇ ਨਾਲ ਅਗਰ ਨਹੀਂ ਬੈਨੀਫਿਟ ਮਿਲਦਾ ਤੇ ਫੇਰ ਡਾਕਟਰ ਆਉਂਦੇ ਨੇ ਮੈਡੀਸਨ ਵਾਲੇ।
ਹਾਂ। ਹੂੰ। ਓਕੇ।
ਇੰਨੀ ਜਲਦੀ ਕੋਈ ਵੀ ਡਾਕਟਰ ਮੈਡੀਸਨ ਐਦਾਂ ਦੀਆਂ ਨਹੀਂ ਫਟਾਫਟ ਦੇ ਦਿੰਦਾ ਤੇ ਨਾ ਲੈਣੀਆਂ ਚਾਹੀਦੀਆਂ।
ਹੂੰ ਹੂੰ।
ਉਹਦੇ ਜਦੋਂ ਤੁਹਾਨੂੰ ਲੱਗਦਾ ਕਿ ਸੀਰੀਅਸ ਹੈਗਾ ਤਾਂ ਫੇਰ ਤਾਂ ਚਲੋ ਕੁਝ ਨਾ ਕੁਝ ਥੋੜ੍ਹਾ ਬੜਾ ਕਰਨਾ ਹੀ ਪੈਂਦਾ।
ਹੂੰ ਹੂੰ।
ਬਾਕੀ ਖੁਰਾਕ ਆਪਣੀ ਜਿਹੜੀ ਨਾ, ਕੋਸ਼ਿਸ਼ ਕਰੋ ਕਿ ਘਰ ਦਾ ਬਣਾਇਆ ਖਾ ਦਾਲ ਫੁਲਕਾ ਜਿਹੜਾ ਵੀ ਤੁਸੀਂ ਛਕਦੇ ਹੋ। ਅਗਰ ਤੁਹਾਡਾ ਕਿਤੇ ਤੁਸੀਂ ਪਕੌੜੇ ਵਗੈਰਾ ਖਾਣ ਦੇ ਸ਼ੌਕੀਨ ਹੋ
ਹੂੰ ਹੂੰ।
ਤੇ ਘਰ ਬਣਾ ਕੇ ਲੈ ਲਓ ਥੋੜੇ, ਹਫ਼ਤੇ ਦਸ ਦਿਨ ਬਾਅਦ ਤੁਸੀਂ ਘਰ ਬਣਾ ਕੇ ਲੈ ਲਓ।
ਓਕੇ।
ਕਈ ਵਾਰੀ ਉਹ ਉਹ ਬੈਨੀਫਿਟ ਵੀ ਕਰਦੇ ਆ।
ਜੀ।
ਕਿਉਂਕਿ ਮੰਨ ਲਓ ਜ਼ਿਆਦਾ ਹੁਣ ਦਸ ਦਿਨ ਹੋ ਗਏ ਲਗਾਤਾਰ ਸਾਡਾ ਮੀਂਹ ਪੈ ਰਿਹਾ ਮੰਨ ਲਓ, ਤੇ ਮੋਸਟਲੀ ਚੀਜ਼ਾਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ। ਤੇ ਮੈਂ ਇੱਕ ਪੁਰਾਣਾ ਸਾਹਿਤ ਆਪਣਾ ਬੜਾ ਪੜ੍ਹਿਆ ਸੀ Tiwana ਸਾਹਿਬ, ਕਰਨਾਟਕਾ ਵਾਲੀ ਸਾਈਡ ਜਿੱਧਰ ਹੁੰਦੀ ਜ਼ਿਆਦਾ, ਉਹ ਜਿਵੇਂ ਆ ਮਾਲ ਪੂੜੇ ਪਕਾਉਣੇ, ਤਲ ਕੇ ਖਾਣੇ, ਉਹਨਾਂ ਦੇ ਪਿੱਛੇ ਵੀ ਲੌਜਿਕ ਸੀ।
ਹੂੰ। ਜੀ।
ਕਿਉਂਕਿ ਜਦੋਂ ਤੁਸੀਂ ਤੇਲ ਦੇ ਵਿੱਚ ਡੀਪ ਫਰਾਈ ਕਰ ਲੈਂਦੇ ਹੋ ਨਾ
ਹੂੰ। ਹਾਂ, ਉਹਦੇ 'ਚ, ਹਾਂ ਉਹ ਤਾਂ ਤੇਲ 'ਚ ਤਾਂ ਉਹਦਾ ਕੋਈ ਵਾਇਰਸ ਛੱਡਦਾ ਹੀ ਨਹੀਂ, ਫਿਰ ਸਭ ਖਤਮ ਹੋ ਜਾਂਦਾ ਉਬਲ ਕੇ।
ਵਗੈਰਾ ਨੇ ਜਿਹੜੇ, ਹਾਂਜੀ ਹਾਂ, ਤੇ ਜਿਹੜੇ ਬਾਹਰੋਂ ਤੁਸੀਂ ਖਾਓਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਸਫਾਈ ਦਾ ਤੇ ਆਪਣੇ ਕੋਲ ਘਰਾਂ 'ਚ ਨਹੀਂ ਕਈ ਵਾਰੀ ਧਿਆਨ ਰਹਿੰਦਾ, ਤੇ ਫਿਰ ਦੁਕਾਨਾਂ ਤੇ ਕਿੱਥੋਂ ਰਹਿਣਾ।
ਹੂੰ। ਹਾਂ, ਉਹ ਕਿੱਥੇ ਰੇਹੜੀਆਂ ਵਾਲੇ ਭਾਜੀ ਇੰਨਾ ਕਿੱਥੇ ਉਹ ਸਾਫ਼ ਸਫਾਈ ਕਰ ਸਕਦੇ ਨੇ।
ਰੱਖ ਹੀ ਨਹੀਂ ਸਕਦੇ ਨਾ ਉਹ, ਤੇ ਉਨੀ ਕਰ ਹੀ ਨਹੀਂ ਸਕਦੇ।
ਜੀ। ਹੂੰ ਹੂੰ
ਉਹ ਤੇ ਘਰਾਂ ਦੇ ਵਿੱਚ ਨਹੀਂ ਆਪਣੇ ਕੋਲ ਰਹਿੰਦਾ ਕਈ ਵਾਰੀ। ਹੁਣ ਦੋ ਮਿੰਟ ਚਾਹ ਵਾਲਾ ਬਰਤਨ ਤੁਸੀਂ ਸਾਫ਼ ਨਹੀਂ ਕਰੋਗੇ ਤੇ ਕਿਤੇ ਨਾ ਕਿਤੇ ਉਹ ਮੱਖੀ ਮੱਛਰ ਆ ਹੀ ਜਾਣਾ ਉਹਦੇ 'ਚ।
ਹੂੰ
ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਬਾਕੀ ਖੁਰਾਕ ਆਪਣੀ ਬੈਲੈਂਸ, ਜਿਵੇਂ ਹੋਲ ਮਤਲਬ ਵੀਟ ਹੈ, ਇਸ ਤਰ੍ਹਾਂ ਦੇ ਤੁਸੀਂ ਭੋਜਨ ਜਿਹੜੇ ਲਓਗੇ, ਜਿਹੜੇ ਤੁਹਾਨੂੰ ਜਿਵੇਂ ਬਰਾਊਨ ਰਾਈਸ ਬਹੁਤ ਵਧੀਆ ਹੈਗੇ।
ਹੂੰ ਹੂੰ ਜੀ, ਕੋਦਰਾ ਵਧੀਆ ਦੱਸਿਆ ਇਹਨਾਂ ਨੇ, ਜਿਹੜੇ ਮਿਲਟਸ ਨੇ ਬਹੁਤ ਵਧੀਆ ਇਹਨਾਂ ਦੇ ਨਹੀਂ, ਕੋਦਰਾ ਵਰਤਣਾ।
ਅਗਰ ਤੁਹਾਨੂੰ ਹਾਂ ਉਹੀ ਵਿੱਚ ਆ ਜਾਂਦੇ ਨਾ ਸਰ, ਜਿਵੇਂ ਬਾਜਰਾ ਆ ਗਿਆ ਜਾਂ ਤੁਸੀਂ ਮਿਕਸ ਕਰ ਲੈਂਦੇ ਹੋ ਜੋ ਵੀ ਹੈ।
ਹੂੰ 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 ਹੂੰ
ਇਸ ਤਰੀਕੇ ਦੇ ਨਾਲ ਜਿਵੇਂ ਮੰਨ ਲਓ ਆਪਣੇ ਆ ਗਏ ਉਹ ਤੁਸੀਂ ਉਹ ਰਾਗੀ ਦਾ ਆਟਾ ਜੇ ਯੂਜ਼ ਕਰ ਸਕਦੇ ਹੋ, ਚਲੋ ਵੈਸੇ ਮਹਿੰਗਾ ਹੋਣਾ ਹਰ ਇੱਕ ਬੰਦੇ ਦੇ ਤੇ ਨਹੀਂ ਵੱਸ ਦੀ ਗੱਲ। ਤੇ ਕਣਕ ਦਾ, ਬਾਜਰੇ ਦਾ ਵੀ ਵਧੀਆ ਹੈਗਾ, ਜੌਆਂ ਦਾ ਵਧੀਆ ਹੈਗਾ।
ਜੀ। ਜੀ।
ਇਹ ਚੀਜ਼ਾਂ ਤੁਸੀਂ ਲੈ ਸਕਦੇ ਹੋ। ਬਾਕੀ ਕੁਛ ਮਤਲਬ ਘਰ ਦੀ ਬਣੀ ਚੀਜ਼ ਤੇ ਮੱਖੀ ਮੱਛਰ ਤੋਂ ਬਚਾਅ ਵਾਸਤੇ ਜੋ ਆਪਾਂ ਜਿੰਨੀ ਕੁ ਗੱਲ ਕੀਤੀ ਹੈ ਨਾ, ਇੰਨੀਆਂ ਕੁ ਨੂੰ ਹੀ ਬਚਾ ਲਈਏ ਤੇ ਕਾਫੀ ਹੱਦ ਤੱਕ। ਔਰ ਸਭ ਤੋਂ ਵੱਡਾ ਕਿ ਬਾਹਰ ਦਾ ਖਾਣਾ ਨਾ ਕਰੋ
ਜੀ।
ਤੇ ਆਪਣੀਆਂ ਛੱਤਾਂ ਵਗੈਰਾ ਸਾਫ਼ ਕਰੋ। ਵੇਖੋ ਹੁਣ ਮੀਂਹ ਆ ਗਏ, ਆਪਾਂ ਸਰਕਾਰ ਨੂੰ ਤੇ ਆਖੀ ਜਾਂਦੇ ਹਾਂ ਸਰਕਾਰ ਨੇ ਆਹ ਨਹੀਂ ਕੀਤਾ, ਸਰਕਾਰ ਨੇ ਆਹ ਨਹੀਂ ਕੀਤਾ।
ਹੂੰ।
ਟੋਣਾ ਸਾਹਿਬ ਆਪਣੇ ਸਰੋਤੇ ਦੱਸਣ ਵੀ ਕਿੰਨੇ ਬੰਦੇ ਛੱਤ ਤੇ ਚੜ੍ਹ ਕੇ ਵੇਖੇ ਵੀ ਸਾਡਾ ਬਨੇਰਾ ਉਹ ਕੀ ਜਿਹੜਾ ਹੁੰਦਾ ਪਾਣੀ ਵਾਲਾ ਪਰਨਾਲਾ ਤਾਂ ਨਹੀਂ ਬੰਦ।
ਪਰਨਾਲਾ ਛੱਡੋ ਭਾਜੀ, ਆ ਜਿਹੜਾ ਮੈਂ ਤਾਂ ਇਸ ਵਾਰੀ ਜਦੋਂ ਰੰਗ ਕਰਵਾਇਆ ਨਾ ਪਿਛਲੇ ਸਾਲ, ਉਦੋਂ ਮਤਲਬ ਮੈਂ ਬੈਠੇ ਬੈਠੇ ਨੋਟ ਕੀਤਾ, ਮੇਰੇ ਕੋਲ ਲਾਲੀ ਟੋੜਾ ਜੀ ਉਹਦੇ ਆਏ ਕੁਦਰਤੀ, ਉਹ ਕਹਿੰਦੇ ਆਹ ਰੰਗ ਉੱਪਰ ਕਰਾ ਲਓ, ਆਹ ਮੈਚ ਕਰੇਗਾ ਗਰਿੱਲਾਂ ਨਾਲ। ਚਲੋ ਕਰਾਇਆ, ਉਹ ਉੱਠ ਕੇ ਚਲੇ ਗਏ। ਉਦੋਂ ਬਾਅਦ ਮੈਂ ਦੇਖਿਆ ਧਰਾਲਾਂ ਪਈਆਂ ਲੰਮੀਆਂ, ਅਤੇ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਅਸਲ ਬਨੇਰੇ 'ਤੇ ਮਿੱਟੀ ਹੈ, ਉਹਦੀ ਇਹ ਧਰਾਲ ਪਈ ਹੈ।
ਹਾਂਜੀ,
ਅਤੇ ਮੈਂ ਉਸ ਤੋਂ ਬਾਅਦ ਮਤਲਬ ਉਮਰ ਦੇ ਪਚਵੰਜਵੇਂ ਵਰ੍ਹੇ 'ਚ ਜਾ ਕੇ ਪਤਾ ਲੱਗਿਆ ਮੈਨੂੰ, ਮਾਫ ਕਰਨਾ, ਕਿ ਜਿਹੜੀ ਬਨੇਰੇ 'ਤੇ ਮਿੱਟੀ ਆ ਉਹ ਤੁਹਾਡੀਆਂ ਸਾਰੀਆਂ ਕੰਧਾਂ ਨੂੰ ਖਰਾਬ ਕਰਦੀ ਹੈ।
ਨਾ
ਸੋ ਇਸ ਕਰਕੇ ਬਾਉਂਡਰੀ ਵਾਲ ਇਹ 'ਤੇ ਕਦੇ ਝਾੜੂ ਨਹੀਂ ਮਾਰਦੇ, ਬਨੇਰੇ 'ਤੇ ਅਸੀਂ ਕਦੇ ਝਾੜੂ ਨਹੀਂ ਮਾਰਦੇ। ਉੱਥੋਂ ਫਿਰ ਜਿਹੜੀਆਂ ਧਰਾਲਾਂ ਵਗਦੀਆਂ ਨੇ ਉਹ ਤੁਹਾਡਾ ਬਾਹਰਲਾ ਪੇਂਟ ਸਾਰਾ ਉਹ ਖਰਾਬ ਕਰਦੀਆਂ ਨੇ, ਹੈ ਨਾ?
ਉਹ ਵੀ ਕਈ ਵਾਰੀ ਘਾਹ ਹੋ ਗਿਆ ਹੁੰਦਾ ਕਈ ਮੇਰੇ ਵਰਗੇ ਸੁਸਤ ਬੰਦਿਆਂ ਦੇ। ਉਹ ਉਹ ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਉੱਥੋਂ ਵੀ ਆਉਣਾ, ਸਲਾਬ ਵੀ ਚੜ੍ਹਨੀ ਹੈ, ਬਿਲਡਿੰਗ ਵੀ ਖਰਾਬ ਹੋਣੀ ਹੈ, ਉੱਥੇ ਪਾਣੀ ਅਗਰ ਖੜੇਗਾ ਤੇ ਮੱਖੀ ਮੱਛਰ ਵੀ ਫੈਲਣਾ।
ਹਾਂ ਹਾਂ, ਕਿਉਂਕਿ ਬਨੇਰੇ ਬਨੇਰੇ 'ਤੇ ਪੰਛੀ ਬੈਠਦੇ ਆ, ਉਹ ਬਿੱਠਾਂ ਕਰਦੇ ਆ ਜਾਂ ਗੰਦਗੀ ਲਿਆ ਕੇ ਬਨੇਰੇ 'ਤੇ ਰੱਖਦੇ ਆ, ਜਿੰਨੀ ਡਸਟ ਹੈ, ਗਰਦ ਹੈ। ਮੈਂ ਦੇਖਿਆ ਹੁਣ ਤਾਂ ਦੂਜੇ ਚੌਥੇ ਦਿਨ, ਪੰਜਵੇਂ ਦਿਨ ਕਦੇ ਪ੍ਰੋਗਰਾਮ ਤੋਂ ਬਾਅਦ ਕਈ ਵਾਰੀ ਕਿਸੇ ਦੀ ਕਾਲ ਆ ਜਾਂਦੀ ਹੈ, ਉਹ ਕਾਲ ਸੁਣਦਿਆਂ ਸੁਣਦਿਆਂ ਬਨੇਰੇ 'ਤੇ ਰਾਤ ਨੂੰ ਵੀ ਝਾੜੂ ਮਾਰ ਦਈਦਾ। ਉੱਦਾਂ ਤਾਂ ਕਹਿੰਦੇ ਰਾਤ ਨੂੰ ਝਾੜੂ ਨਹੀਂ ਮਾਰਨਾ ਚਾਹੀਦਾ।
ਇਹ ਵਧੀਆ ਗੱਲ ਹੈ, ਬਹੁਤ ਵਧੀਆ। ਮਤਲਬ ਇਸ ਤਰ੍ਹਾਂ ਦੀਆਂ ਸਾਨੂੰ ਇਸ ਤਰ੍ਹਾਂ ਦੀਆਂ ਹੈਬਿਟ ਜਿਹੜੀਆਂ ਨਾ ਉਹ ਸਾਨੂੰ ਪਾਉਣੀਆਂ ਪੈਣੀਆਂ ਤੇ ਉਹਦੇ ਨਾਲ ਸਾਡਾ ਕਾਫੀ ਹੱਦ ਤੱਕ ਜਿਹੜਾ ਉਹ ਬਚਾਅ ਰਹਿੰਦਾ ਵਾ।
ਹਾਂ, ਬਿਲਕੁਲ ਬਿਲਕੁਲ।
ਬਾਕੀ ਮੱਖੀ ਮੱਛਰ ਦਾ ਤਾਂ ਮੋਸਟਲੀ ਆਪਾਂ ਚਲੋ ਗੱਲ ਕਰਦੇ ਹੀ ਰਹਿੰਦੇ ਹਾਂ। ਦੋ ਤਿੰਨ ਗੱਲਾਂ ਹੀ ਹੁੰਦੀਆਂ ਕਿ ਪਾਣੀ ਦਾ ਧਿਆਨ ਰੱਖੋ, ਬਾਹਰ ਦਾ ਖਾਣਾ ਨਾ ਖਾਓ ਤੇ ਆਪਣਾ ਰਸੋਈ ਦੀ ਸਫਾਈ ਦਾ ਸਭ ਤੋਂ ਜ਼ਿਆਦਾ, ਜੇ ਕੋਈ ਫੈਨ ਵਗੈਰਾ ਲੱਗਾ ਤਾਂ ਉਹ ਚੱਲਦਾ ਰਹਿਣ ਦਿਓ।
ਜੀ ਜੀ। ਸਭ ਤੋਂ ਬੈਸਟ ਹੈ ਜੀ ਸ਼ੈਂਕ। ਹਾਂ, ਸਿੰਕ ਤੁਹਾਡਾ ਜਿੰਨਾ ਗੰਦਾ ਨਾ ਉਨੀ ਵੱਧ ਬਿਮਾਰੀਆਂ। ਸੋ ਇਸ ਕਰਕੇ ਰਾਤ ਨੂੰ ਉਹ ਜਿਹੜਾ ਗੰਦ ਸਾਫ਼ ਕਰ ਦੇਣਾ ਚਾਹੀਦਾ।
ਉਨੀਆਂ ਹੀ ਬਿਮਾਰੀਆਂ ਆਉਣੀਆਂ ਤੁਹਾਡੇ ਜੇ ਵਾਸ਼ ਬੇਸਿਨ ਆ, ਚਾਹੇ ਆਪਣੇ ਬਰੱਸ਼ ਵਗੈਰਾ ਜਿੱਥੇ ਤੁਸੀਂ ਰੱਖਦੇ ਹੋ ਉਹਨਾਂ ਦਾ ਧਿਆਨ ਰੱਖੋ।
ਹੂੰ
ਆਪਣੇ ਉਹ ਜਿਹੜੇ ਉਹ ਤੁਹਾਡੇ ਵਾਸ਼ਰੂਮ ਵਗੈਰਾ ਨੇ ਉਹਨਾਂ ਨੂੰ ਅੱਛੀ ਤਰ੍ਹਾਂ ਡਰਾਈ ਕਰੋ।
ਹੂੰ ਹੂੰ
ਫੈਨ ਵਗੈਰਾ ਅਗਰ ਲੱਗੇ ਆ ਤਾਂ ਉਹ ਦੋ ਘੰਟੇ ਚਲਾ ਦਿਓ, ਕੋਈ ਗੱਲ ਨਹੀਂ ਜਦੋਂ ਤੁਸੀਂ ਨਹਾ ਕੇ ਆਉਂਦੇ ਹੋ।
ਜੀ।
ਟਾਵਲ ਵਗੈਰਾ ਆਪਣੇ ਸੁਕਾ ਕੇ ਰੱਖੋ, ਕਿਉਂਕਿ ਕਾਫੀ ਹੱਦ ਤੱਕ ਜਿਵੇਂ ਅੰਡਰਵੀਅਰ ਹੈ ਉਹਨਾਂ ਨੂੰ ਜੇ ਅਗਰ ਬਰਸਾਤ ਵਿੱਚ ਨਹੀਂ ਸੁੱਕਦੇ ਤਾਂ ਉਹਨਾਂ ਦੇ ਉੱਪਰ ਤੁਸੀਂ ਪ੍ਰੈਸ ਫੇਰ ਸਕਦੇ ਹੋ।
ਜੀ।
ਜੀ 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 ਜੀ।
ਤੇ ਗਿੱਲਾ ਅੰਡਰਵੀਅਰ ਪਾਉਣ ਦੇ ਨਾਲ ਵੀ ਫੰਗਸ ਜਿਹੜੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਗਿੱਲਾ ਟਾਵਲ ਯੂਜ਼ ਕਰਨ ਦੇ ਨਾਲ ਵੀ ਮਤਲਬ ਸਰੀਰ ਸਾਡਾ ਖਰਾਬ ਹੁੰਦਾ।
ਹਾਂ, ਬਿਲਕੁਲ ਬਿਲਕੁਲ। ਹਾਂ, ਚੀਕਾਂ ਚੂਕਾਂ ਬੜੀਆਂ ਪੈਂਦੀਆਂ ਜੀ ਲੋਕਾਂ ਦੇ ਅੱਜ ਕੱਲ੍ਹ, ਇਹਨਾਂ ਦੇ ਬੜਾ ਰੈਸ਼।
ਹਾਂ, ਬਾਕੀ Tiwana ਸਾਹਿਬ, ਤੁਸੀਂ ਵਿਟਾਮਿਨ ਡੀ ਦੀ ਗੱਲ ਕੀਤੀ ਆ। ਅਸੀਂ ਧੁੱਪ ਦੇ ਵਿੱਚ ਜਦੋਂ ਮੰਨ ਲਓ ਹੁਣ ਆਪਣੇ ਲੋਕ ਤਾਂ ਨੱਬੇ ਪਰਸੈਂਟ ਧੁੱਪ 'ਚ ਕੰਮ ਕਰਦੇ ਨੇ, ਲੇਕਿਨ ਵਿਟਾਮਿਨ ਡੀ ਉਹਨਾਂ ਦਾ ਵੀ ਘੱਟ ਹੁੰਦਾ।
ਹੂੰ ਹੂੰ। ਅੱਛਾ ਜੀ।
ਉਹਦਾ ਕਾਰਨ ਕੀ ਆ ਕਿ ਅਸੀਂ ਜਦੋਂ ਧੁੱਪ ਦੇ ਵਿੱਚ ਬੈਠ ਕੇ ਬਾਅਦ ਚ ਆਣ ਕੇ ਸਾਬਣ ਲਾ ਕੇ ਨਹਾ ਲੈਂਦੇ ਆ ਨਾ, ਉਹ ਜਿਹੜੀ ਕੈਮੀਕਲ ਰਿਐਕਸ਼ਨ ਹੋ ਕੇ ਸਾਡਾ ਸਰੀਰ ਦੇ ਵਿੱਚ ਵਿਟਾਮਿਨ ਡੀ ਨੇ ਸਿੰਥਾਈਜ਼ ਹੋਣਾ ਹੁੰਦਾ ਵਾ ਨਾ, ਉਹ ਬਿਲਕੁਲ ਖਤਮ ਹੋ ਜਾਂਦਾ।
ਹੂੰ ਹੂੰ। ਹੂੰ।
ਐਕਚੁਅਲੀ ਤੁਸੀਂ ਸੂਰਜ ਦੀ ਕਿਰਨਾਂ ਦੇ ਵਿੱਚ ਬੈਠ ਕੇ ਜਦੋਂ ਤੁਸੀਂ ਸਨ ਬਾਥ ਜਿਹਨੂੰ ਉਹ ਕਹਿੰਦੇ ਆ, ਆਪਣੇ ਵਰਗੇ ਸਿੱਧਾ ਕਹਿੰਦੇ ਵੀ ਧੁੱਪੇ ਬੈਠੇ ਆ, ਉਹ ਤੁਸੀਂ ਘੱਟ ਤੋਂ ਘੱਟ ਵੀ ਚੌਵੀ, ਪਹਿਲੀ ਗੱਲ ਤੇ ਅਠਤਾਲੀ ਨਹੀਂ ਤੇ ਚੌਵੀ ਘੰਟੇ ਅਗਰ ਸੋਪ ਆਪਣੇ ਸਰੀਰ ਨੂੰ ਨਹੀਂ ਜਿਹਨਾਂ ਲਗਾਉਂਦੇ, ਫਿਰ ਵਿਟਾਮਿਨ ਡੀ ਦਾ ਬੈਨੀਫਿਟ ਮਿਲਦਾ।
ਹੂੰ ਹੂੰ। ਅੱਛਾ ਜੀ।
ਹਾਂ, ਜਦੋਂ ਅਸੀਂ ਫਟਫਟ ਆਣ ਕੇ ਕੋਸ਼ਿਸ਼ ਕਰੋ ਸਿਆਲ 'ਚ ਵੀ ਤੁਸੀਂ ਬਹਿਣਾ ਨਾ, ਪਹਿਲਾਂ ਨਹਾ ਲਓ, ਨਹਾ ਕੇ ਸਾਬਣ ਵਗੈਰਾ ਲਾ, ਜੇ ਤੁਸੀਂ ਲਾ ਕੇ ਸਾਬਣ ਲਾ ਕੇ ਨਹਾਉਣਾ ਨਾ, ਪਹਿਲਾਂ ਸਾਬਣ ਲਾ ਕੇ ਨਹਾ ਲਓ, ਫਿਰ ਧੁੱਪ ਦੇ ਵਿੱਚ ਬੈਠੋ, ਜੇ ਜਾਂ ਪਲੇਨ ਪਾਣੀ ਨਾਲ ਬਾਅਦ ਚ ਨਹਾਓ ਸਾਬਣ ਨਾਲ, ਫਿਰ ਤੁਹਾਨੂੰ ਉਹ ਬੈਨੀਫਿਟ ਮਿਲਣਾ।
ਓਕੇ। ਅੱਛਾ, ਸਾਬਣ ਨਾਲ ਕੋਈ ਫਾਇਦਾ ਨਹੀਂ ਵਿਟਾਮਿਨ ਡੀ ਲਏ ਦਾ।
ਸਾਬਣ ਨਾਲ ਉਹ ਉਹਨੇ ਉਹ ਕੈਮੀਕਲ ਰਿਐਕਸ਼ਨ ਬਣ ਨਹੀਂ ਦੇਣਾ। ਵਿਟਾਮਿਨ ਡੀ ਨੇ ਸਿੱਧਾ ਥੋੜ੍ਹਾ ਚਲੇ ਜਾਣਾ ਹੁੰਦਾ ਸਾਡੇ ਸੂਰਜ ਨੇ ਕਿ ਸਿੱਧਾ ਹੀ ਧੱਕ ਦੇਣਾ ਹੱਡੀਆਂ 'ਚ, ਉਹ ਸਕਿਨ ਦੇ ਰਾਹੀਂ ਚੇਂਜਸ ਆਉਣੀਆਂ ਨੇ।
ਹੂੰ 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 ਹੂੰ।
ਤੇ ਜਦੋਂ ਸਾਬਣ ਅੱਜ ਕੱਲ੍ਹ ਦੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੇ ਹੈਗੇ, ਉਹ ਸਾਬਣ ਫਿਰ ਉਹ ਉਹਨਾਂ ਚੀਜ਼ਾਂ ਨੂੰ ਖਤਮ ਕਰ ਦਿੰਦਾ।
ਹੂੰ ਇਸਤੇਮਾਲ ਇਸਤੇਮਾਲ ਵੀ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ ਨਾ ਸਾਬਣ। ਹੂੰ
ਇਸਤੇਮਾਲ ਵੀ ਜ਼ਿਆਦਾ ਕਰਦੇ ਆ। ਸਰਦੀ ਦੇ ਵਿੱਚ ਵੀ ਕੋਸ਼ਿਸ਼ ਕਰੋ, ਅਗਰ ਤੁਸੀਂ ਸਾਬਣ ਲਾ ਕੇ ਨਹਾਉਣ ਦੇ ਸ਼ੌਕੀਨ ਹੋ, ਪਹਿਲਾਂ ਸਾਬਣ ਲਾ ਕੇ ਨਹਾ ਕੇ ਫਿਰ ਧੁੱਪੇ ਬੈਠੋ।
ਹੂੰ। ਅੱਗੇ ਨਾਲੇ ਖੇਤਾਂ 'ਚ ਨਹਾਉਂਦੇ ਸੀ, ਖੇਤਾਂ 'ਚ ਕਿਹੜਾ ਸਾਬਣ ਲਾਉਂਦਾ ਸੀਗਾ ਨਾ।
ਗਰਮੀਆਂ ਦੇ ਵਿੱਚ ਵੀ ਤੁਸੀਂ
ਹੂੰ।
ਹਾਂ, ਉਹ ਉਹਨਾਂ ਲੋਕਾਂ ਦਾ ਠੀਕ ਵੀ ਤਾਂ ਰਹਿੰਦਾ ਨਾ।
ਉਹ ਠੀਕ ਵੀ ਰਹਿੰਦਾ ਜਿਹੜੇ ਮੋਟਰ ਤੇ ਨਹਾ ਲੈਂਦੇ ਆ।
ਹੁਣ ਸਾਡੇ ਇੱਕ ਰਿਸ਼ਤੇਦਾਰ ਤੇ ਉਹ ਹਾਂ ਉਹ ਮੈਨੂੰ ਇੱਕ ਦਿਨ ਫੋਨ ਆਇਆ, ਕਹਿੰਦੇ ਜੀ ਮੈਂ ਬੜਾ ਇੰਨਾ ਚਿਰ ਹੋ ਗਿਆ ਇਲਾਜ ਕਰਾਉਂਦਾ ਰਿਹਾ।
ਹੂੰ
ਮੈਂ ਕਿਹਾ ਸਾਬਣ ਕਿੰਨੀ, ਕਹਿੰਦਾ ਦੋ ਘੰਟੇ ਤਿੰਨ ਘੰਟੇ, ਕਹਿੰਦੇ ਖੇਤਾਂ 'ਚ ਕੰਮ ਵੀ ਕਰਦੇ। ਤੇ ਕਹਿੰਦਾ, ਮੈਂ ਕਿਹਾ ਸਾਬਣ, ਕਹਿੰਦਾ ਸਾਬਣ ਤੇ ਆਣ ਕੇ ਸਾਬਣ ਲਾ ਕੇ ਰੀਝ ਨਾਲ ਨਹਾਈਦਾ।
ਹੂੰ।
ਮੈਨੂੰ ਪਤਾ ਵੀ ਜੇ ਪਹਿਲਾਂ ਕਿ ਇਹਨੇ ਆਖਣਾ ਨਹੀਂ ਮੈਂ ਸਾਬਣ ਲਾਉਂਦਾ ਹੀ ਨਹੀਂ। ਉਹ ਕਹਿੰਦਾ ਮੈਂ ਸਾਬਣ ਨਾਲ ਬਹੁਤ ਰੀਝ ਨਾਲ ਨਹਾਈਦਾ।
<laughs>
ਮੈਂ ਤੇਰੀ ਰੀਝ ਨਾਲ ਨਹਾਤਾ ਹੀ ਕੰਮ ਖਰਾਬ ਕਰਦਾ।
ਉਹ ਕੋਈ ਫਾਇਦਾ ਨਹੀਂ ਵਿਟਾਮਿਨ ਡੀ ਲੈ ਦਾ ਤਿੰਨ ਘੰਟੇ ਉਹ।
ਹਾਂ, ਵਿਟਾਮਿਨ ਡੀ ਦਾ ਕੋਈ ਬੈਨੀਫਿਟ ਨਹੀਂ ਹੁੰਦਾ।
Thank you.
ਤੇ ਇਹ ਰਿਸਰਚ ਕੀਤੀ ਗਈ ਹੈ ਜਿਹੜੀ, ਉਹ ਵੀ ਇਵੇਂ ਦੇ ਆਪਣੇ ਵਰਗੇ ਜਿਹੜੇ ਇਲਾਕੇ ਨੇ ਨਾ, ਉੱਥੇ ਕੀਤੀ ਗਈ ਹੈ ਕਿ ਉਹਨਾਂ ਲੋਕਾਂ ਦੇ ਵਿੱਚ ਕਿਉਂ ਵਿਟਾਮਿਨ ਡੀ ਘੱਟ ਹੁੰਦਾ।
ਓ।
ਸਾਰਾ ਦਿਨ ਉਹ ਧੁੱਪੇ ਕੰਮ ਕਰਦੇ ਆ, ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਫਿਰ ਵੀ ਹੋ ਜਾਂਦੀ ਹੈ।
ਹੂੰ
ਚਲੋ ਇੱਕ ਡਾਇਟਰੀ ਕਾਜ਼ ਤਾਂ ਹੁੰਦਾ ਹੀ ਆ, ਸੈਕੰਡਲੀ ਇਹ ਇਹ ਬਹੁਤ ਵੱਡਾ ਕਾਰਨ ਪਾਇਆ ਗਿਆ ਉਹ ਖੋਜ ਦੇ ਵਿੱਚ ਜਿਹੜਾ ਮਿਲਿਆ।
ਹੂੰ ਹੂੰ।
ਅਗਰ ਤੁਸੀਂ ਮੰਨ ਲਓ ਦੋ ਘੰਟੇ ਵੀ ਧੁੱਪੇ ਕੰਮ ਕਰ ਆਉਂਦੇ ਹੋ, ਜਿੱਦਾਂ ਤੁਸੀਂ ਆਪਣੀ ਕੋਈ ਥੋੜੇ ਬੜੀ ਕਰਦੇ ਹੋ, ਤੇ ਉਦੋਂ ਬਾਅਦ ਚ ਤੁਸੀਂ ਵੈਸੇ ਪਾਣੀ ਨਾਲ ਚੰਗੀ ਤਰ੍ਹਾਂ ਮਤਲਬ ਆਪਣੇ ਆਪ ਨੂੰ ਸਾਫ਼ ਕਰੋ, ਦੋ ਵਾਰ ਤਿੰਨ ਵਾਰ ਪਾਣੀ ਪਾ ਕੇ ਹੱਥਾਂ ਨਾਲ ਮਲ ਕੇ ਲਾਓ, ਮੈਲ ਹੱਥਾਂ ਨਾਲ ਹੀ ਲੱਥ ਜਾਂਦੀ ਥੋੜੀ ਬੜੀ ਜਿਹੜੀ।
ਹੂੰ ਹੂੰ। ਹੂੰ ਹੂੰ।
ਜੀ।
ਹਾਂ, ਤੇ ਇੱਕ ਜਿਹੜਾ ਟਾਵਲ ਵਗੈਰਾ ਹੁੰਦਾ ਨਾ, ਟਾਵਲ ਨੂੰ ਮਤਲਬ ਅਸੀਂ ਨਾ ਜ਼ਿਆਦਾ ਰਗੜ ਦਿੰਦੇ ਹਾਂ ਨਾ ਜਦੋਂ ਆਪਣੇ ਸਰੀਰ ਨੂੰ ਟਾਵਲ ਨਾਲ ਸੁਕਾਉਣ ਦੀ ਖਾਤਰ, ਤੇ ਉਹ ਵੀ ਸਾਨੂੰ ਨੁਕਸਾਨ ਕਰਦਾ।
ਜੀ। ਹੂੰ ਹੂੰ ਹੂੰ
ਉਹਦੇ ਨਾਲ ਵੀ ਸਾਡੀ ਸਕਿਨ ਡੈਮੇਜ ਵੀ ਹੁੰਦੀ ਆ, ਸਕਿਨ ਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਤਬਦੀਲੀਆਂ ਆ ਕੇ ਜਿਵੇਂ ਕੋਈ ਐਲਰਜੀ ਵਗੈਰਾ ਦੇ ਕਾਰਨ ਬਣ ਜਾਂਦੇ। ਉਹ ਕੋਸ਼ਿਸ਼ ਕਰੋ ਕਿ ਟਾਵਲ ਦੇ ਨਾਲ ਮਤਲਬ ਮਾੜਾ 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 ਉੱਪਰ ਵੈਸੇ ਲਗਾ ਕੇ ਪਾਣੀ ਨੂੰ ਸੁੱਕੋ, ਜਾਂ ਦੋ ਮਿੰਟ ਅਗਰ ਪੱਖਾ ਤੁਹਾਡੇ ਲੱਗਾ ਵਾਸ਼ਰੂਮ ਦੇ ਵਿੱਚ ਤਾਂ ਉੱਥੇ ਦੋ ਮਿੰਟ ਰੁਕ ਜਾਓ, ਦੋ ਮਿੰਟਾਂ ਸੁੱਕ ਜਾਂਦਾ ਸਾਰਾ ਹੀ।
ਹੂੰ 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 ਜੀ।
ਤੇ ਗਿੱਲਾ ਟਾਵਲ ਤੇ ਬਿਲਕੁਲ ਨਾ ਯੂਜ਼ ਕਰੋ, ਉਧਰ ਦੀ ਉਧਰ ਜਿਵੇਂ ਉਹ ਵੀ ਫੜ ਲਿਆ, ਉਹਨੇ ਵੀ ਲੈ ਲਿਆ, ਉਹਨੇ ਵੀ ਲੈ ਲਿਆ। ਵੈਸੇ ਤਾਂ ਚਲੋ ਅੱਜ ਕੱਲ੍ਹ ਬਥੇਰਾ ਲੋਕਾਂ ਦੇ ਹੈਗਾ ਵੀ ਆਪੋ ਆਪਣੇ ਹੈਗੇ ਹੀ ਨੇ, ਤੇ ਪਰ ਕੋਸ਼ਿਸ਼ ਕਰੋ ਕਿ ਜਿੰਨਾ ਵੀ ਮਤਲਬ ਹੋਰ ਪਬਲਿਕ ਜਿਵੇਂ ਟਾਇਲਟ ਵਗੈਰਾ, ਚਲੋ ਮਜਬੂਰੀ ਨੂੰ ਕਿਤੇ ਜਾਣਾ ਪਵੇ, ਉੱਥੋਂ ਵੀ ਥੋੜ੍ਹਾ ਕੋਸ਼ਿਸ਼ ਕਰੋ ਕਿ ਜਿੰਨਾ ਫੰਗਸ ਵਗੈਰਾ ਤੋਂ ਬਚੇ ਰਹੋ।
ਹਾਂ, ਉਹ ਵੀ ਆਪਣਾ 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 ਰੱਖਣਾ ਚਾਹੀਦਾ।
ਆਪਣੇ ਆਸੇ-ਪਾਸੇ ਜਿਹੜੀਆਂ ਘਰ ਦੀਆਂ ਬਚੀਆਂ ਖੁਚੀਆਂ ਸਬਜ਼ੀਆਂ, ਸੈਲਡ ਜਾਂ ਕੋਈ ਛਿਲਕੇ ਆ ਜਾਂ ਕੋਈ ਰੋਟੀਆਂ, ਉਹਨਾਂ ਨੂੰ ਘਰਾਂ ਦੇ ਲਾਗੇ ਨਾ ਸੁੱਟੋ।
ਹੂੰ ਹੂੰ
ਉਹਨਾਂ ਨੂੰ ਕਿਸੇ ਮਤਲਬ ਜਿੱਥੇ ਵੀ ਤੁਹਾਡਾ ਉਹ ਵਧੀਆ ਹੈਗਾ ਉਹ ਉਹ ਕਰੋ, ਕੂੜੇ ਵਾਲੇ ਜਿਵੇਂ ਲੈ ਜਾਂਦੇ, ਉਹਦੇ ਵਿੱਚ ਕੀ ਟੋਣਾ ਸਭ ਉਹ ਵੀ ਫੰਗਸ ਦਾ ਬਹੁਤ ਵੱਡਾ ਕਾਰਨ ਬਣਦਾ।
ਜੀ।
ਉੱਥੋਂ ਫੰਗਸ ਉੱਡ ਉੱਡ ਕੇ ਫਿਰ ਤੁਹਾਡੇ ਘਰਾਂ ਦੇ ਵਿੱਚ ਆਉਂਦੀ ਹੈ। ਅਗਰ ਤੁਸੀਂ ਕਿਤੇ ਕੂੜੇ ਕਰਕਟ ਵਾਲੀ ਜਗ੍ਹਾ ਦੇ ਲਾਗੋਂ ਦੀ ਤੁਹਾਨੂੰ ਲੰਘਣਾ ਪੈਂਦਾ, ਬਾਹਰ ਅੰਦਰ ਜਾਂਦੇ ਜੇ, ਤੇ ਕੋਸ਼ਿਸ਼ ਕਰੋ ਕਿ ਆਪਣੇ ਨੋਜ਼ ਵਗੈਰਾ ਨੂੰ ਮਾਸਕ ਨਾਲ ਜਾਂ ਜਿੰਨਾ ਵੀ ਕਵਰ ਕਰ ਸਕਦੇ,
ਓ ਹੂੰ ਹੂੰ
ਤੇ ਉਹ ਫਿਰ ਤੁਸੀਂ ਉਹ ਫੰਗਸ ਤੋਂ ਕਾਫੀ ਹੱਦ ਤੱਕ ਬਚ ਸਕਦੇ। ਬਾਕੀ ਕੱਪੜੇ ਵਗੈਰਾ ਥੋੜ੍ਹੇ ਹੈਗੇ, ਥੋੜ੍ਹੇ ਲੂਜ਼ ਪਾਓਗੇ, ਹਵਾ ਵਗੈਰਾ ਲੱਗਦੀ ਰਹੇ ਸਰੀਰ ਨੂੰ।
ਜੀ।
ਤੇ ਜ਼ਿਆਦਾ ਜਿਵੇਂ ਸਾਡੀਆਂ ਆਪਣੀਆਂ ਬੈੱਡ ਸ਼ੀਟਸ ਨੇ ਜਾਂ ਕੱਪੜੇ ਨੇ, ਉਹ ਜ਼ਿਆਦਾ ਡਾਰਕ ਨਾ ਹੋਣ ਤੁਹਾਡੇ।
ਜੀ।
ਅਗਰ ਬੈੱਡ ਸ਼ੀਟ ਵੀ ਤੁਹਾਡੀ ਜ਼ਿਆਦਾ ਡਾਰਕ ਹੈ ਇਹਨਾਂ ਦਿਨਾਂ ਦੇ ਵਿੱਚ, ਤਾਂ ਉਹ ਵੀ ਕਈ ਵਾਰੀ ਸਕਿਨ ਦੀ ਪ੍ਰੋਬਲਮ ਕਰ ਦਿੰਦੀ।
ਓਕੇ।
ਬਾਕੀ ਉਹ ਸਫਾਈ ਜਿਹੜੀ ਹੈ, ਉਹਦੀ ਸਫਾਈ ਦੀ ਕੋਸ਼ਿਸ਼ ਕਰੋ ਕਿ ਜਿੰਨਾ ਵੀ ਤੁਸੀਂ ਆਪਣੇ ਬੈੱਡ ਸ਼ੀਟ ਨੂੰ ਕੋਸ਼ਿਸ਼ ਕਰੋ ਕਿ ਰੋਜ਼ਾਨਾ ਹੀ ਇੱਕ ਵਾਰੀ ਚੰਗੀ ਤਰ੍ਹਾਂ ਝਾੜ ਕੇ ਸੈੱਟ ਕਰੋ ਉਹਨੂੰ।
ਕੈਮਿਕ
ਉਹਦੇ ਵਿੱਚ ਵੀ ਕਈ ਵਾਰੀ ਉਹ ਮੱਛਰ ਜਾਂ ਕੋਈ ਕੀੜੀਆਂ ਜਾਂ ਕੋਈ ਬੈੱਡ ਬਗਸ ਵਗੈਰਾ ਕਈ ਤਰ੍ਹਾਂ ਦੇ ਬੈਠੇ ਹੁੰਦੇ, ਉਹ ਆਣ ਕੇ ਬਾਈਟ ਕਰ ਜਾਂਦੇ।
ਜੀ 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 thank you ਸਰ.
ਹਾਂ, ਬਾਕੀ ਮੇਨ ਦੋ ਚਾਰ ਗੱਲਾਂ ਇਹੀ ਹੈ ਕਿ ਬਾਹਰ ਦਾ ਖਾਣਾ ਜਿਹੜਾ ਉਹਦੇ ਤੋਂ ਬਚੋ, ਘਰ ਦਾ ਬਣਾਓ, ਰਸੋਈ ਦੀ ਸਫਾਈ ਕਰੋ, ਆਪਣੇ ਆਪ ਦੀ ਰੱਖੋ ਤੇ ਪੋਜ਼ੀਟਿਵ ਰਹੋ।
ਜੀ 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 ਜੀ
ਪੋਜ਼ੀਟਿਵ ਰਹੋ, ਕੋਈ ਅਖਬਾਰ, ਕੋਈ ਕਿਤਾਬ ਜਿੱਦਾਂ ਦੀ ਉਹ ਥੋੜ੍ਹੀ ਬੜੀ ਆਪਣੀ ਰੀਡਿੰਗ ਕਰੋ ਜਦੋਂ ਤੁਹਾਨੂੰ ਡਿਪਰੈਸ਼ਨ ਆਉਣ ਲੱਗਦਾ ਜ਼ਿਆਦਾ। ਤੇ ਬਾਕੀ ਹਰੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਕੋਸ਼ਿਸ਼ ਕਰੋ ਵੀ ਖਰਾਬ ਨਾ ਹੋਈਆਂ ਹੋਣ, ਜ਼ਿਆਦਾ ਨਾ ਪੱਕੀਆਂ ਹੋਣ ਲੋੜ ਤੋਂ, ਉਹ ਜਦੋਂ ਖਾਣੀਆਂ ਇੰਨਾ ਕੁ ਬਸ ਧਿਆਨ ਰੱਖਣਾ।
ਜੀ
ਬਾਕੀ ਦਾਲਾਂ ਬਹੁਤ ਵਧੀਆ ਨੇ, ਸਾਨੂੰ ਤੇ ਕੁਦਰਤ ਨੇ ਨਿਆਮਤਾਂ ਹੀ ਬੜੀਆਂ ਦਿੱਤੀਆਂ।
ਜੀ।
ਉਹ ਦਾਲਾਂ ਲਓ ਆਪਣੀਆਂ ਬਣਾ ਕੇ ਜਦੋਂ ਤੁਹਾਨੂੰ ਲੱਗਦਾ ਕਿ ਬਰਸਾਤ ਜ਼ਿਆਦੀ ਹੈ, ਉਹ ਵਧੀਆ ਰਹਿੰਦੀਆਂ ਨੇ, ਵੈਸੇ ਪਾਣੀ ਵੀ ਪੂਰਾ ਕਰਦੀਆਂ ਨੇ।
ਜੀ ਜੀ। Thank you doctor Sahib.
Okay ਜੀ, ਓਕੇ ਸਰ।
ਮਿਹਰਬਾਨੀ ਭਾਜੀ, thank you, ਮਿਹਰਬਾਨੀ। ਸੋ ਇਹ ਸਨ ਦੋਸਤੋ ਡਾਕਟਰ ਮਲਕੀਤ ਸਿੰਘ ਪੱਟੀ, ਜਿਹੜੇ ਇਹਨਾਂ ਨੇ ਖਾਸ ਕਰਕੇ ਸਾਬਣ ਵਾਲਾ ਮਸ਼ਵਰਾ ਦਿੱਤਾ, ਬਹੁਤ ਵਧੀਆ। ਚਲੋ ਠੀਕ ਹੈ, ਲੋੜ ਵੇਲੇ ਇੱਕ ਅੱਧੀ ਵਾਰ ਲਾ ਲਓ ਤੇ ਜ਼ਿਆਦਾ ਸਾਬਣ ਦੇ ਇਸਤੇਮਾਲ ਤੋਂ ਗੁਰੇਜ਼ ਕਰੋ। ਵੈਸੇ ਤੁਸੀਂ ਅਗਰ ਮਲ ਕੇ ਚੰਗੀ ਤਰ੍ਹਾਂ ਨਹਾ ਲੈਂਦੇ ਹੋ ਤਾਂ ਐਡੀ ਕੋਈ ਲੋੜ ਮਹਿਸੂਸ ਨਹੀਂ ਹੁੰਦੀ, ਪਸੀਨਾ ਪਸੂਨਾ ਸਭ ਲੱਥ ਜਾਂਦਾ। ਜੇ ਤੁਸੀਂ ਬਾਹਰ ਕੰਮ ਕਰਕੇ ਆਏ ਹੋ, ਸੈਰ ਕਰਕੇ ਆਏ ਹੋ, ਹੱਥ ਪੈਰ ਜਿੰਨੇ ਕੁ, ਚਲੋ ਇਹ ਹੈ ਕਿ ਜੇ ਪੈਰ ਹੱਥ ਜ਼ਿਆਦਾ ਲਿਬੜਿਆ ਉਨੇ ਕੁ ਸਾਬਣ ਲਾ ਲਓ, ਬਾਹਲੇ ਸਰੀਰ 'ਤੇ ਨਾ ਮਲੋ, ਹਰ ਜਗ੍ਹਾ 'ਤੇ ਜਿੱਥੇ ਕਿ ਜਿੰਨਾ ਕੁ ਸਰਦਾ ਉਨਾ ਹੀ ਲਾ ਲਓ, ਘੱਟ ਲਾ ਲਓ, ਇਹ ਨਹੀਂ ਕਿ ਝੱਗੋ ਝੱਗ ਕਰਨਾ।
ਖੈਰ, ਇਹਦੇ 'ਚ ਤੁਸੀਂ ਦੇਖੋ ਕਿ ਦੂਸਰਾ ਜਿਹੜਾ ਜਿਸ ਤਰ੍ਹਾਂ ਉਦਾਸੀ ਦਾ ਦੌਰ ਹੈ, ਇਹਨੀ ਦਿਨੀ ਜਿਸ ਤਰ੍ਹਾਂ ਧਾਰਮਿਕ ਯਾਤਰਾਵਾਂ ਚੱਲ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਸਮਝਿਆ ਜਾ ਸਕਦਾ ਕਿ ਜੇ ਤੁਸੀਂ ਇੱਕ ਸਲੀਕੇ ਨਾਲ ਯਾਤਰਾ ਕਰਦੇ ਹੋ, ਜਿਸ ਤਰ੍ਹਾਂ ਇਹ ਤੁਹਾਡਾ ਮੂਡ ਸਵਿੰਗ ਹੁੰਦਾ ਖਾਸ ਕਰਕੇ ਔਰਤਾਂ ਦਾ, ਜਿਸ ਤਰ੍ਹਾਂ ਡਾਕਟਰ ਰਮੇਸ਼ ਰਾਮ ਸ਼ੰਕਰ ਅਰੋੜਾ ਨੇ ਦੱਸਿਆ ਕਿ ਬਰਸਾਤ ਦੇ ਮੌਸਮ ਦੇ ਵਿੱਚ ਮਹਿਲਾਵਾਂ ਦੇ ਵਿੱਚ ਸੈਰੋਟੋਨਿਨ ਹਾਰਮੋਨ ਦੀ ਕਮੀ ਆਉਂਦੀ ਹੈ, ਜਿਸ ਕਰਕੇ ਉਹਨਾਂ 'ਚ ਖੁਸ਼ੀ ਦਾ ਅਹਿਸਾਸ ਘਟਦਾ ਹੈ, ਉਦਾਸੀ ਵੱਧਦੀ ਹੈ। ਸੋ ਉਸ ਉਦਾਸੀ 'ਚੋਂ ਲੋੜ ਤੋਂ ਜ਼ਿਆਦਾ ਖਾਂਦੀਆਂ ਨੇ, ਮੋਟੀਆਂ ਹੋ ਜਾਂਦੀਆਂ ਨੇ। ਸੋ ਉਸ ਤਰ੍ਹਾਂ ਸਲੀਕੇ ਨਾਲ ਧਾਰਮਿਕ ਯਾਤਰਾ ਵੀ ਕਰ ਲਓ, ਮਾੜੀ ਨਹੀਂ ਹੈ, ਪਰ ਉਹਦਾ ਇੱਕ ਸਲੀਕਾ ਹੋਵੇ, ਇੱਕ ਤਰੀਕਾ ਹੋਵੇ। ਇਹ ਨਹੀਂ ਕਿ ਤੁਸੀਂ ਟਰੱਕ ਭਰ ਕੇ ਰਿਸਕ ਲੈ ਕੇ ਜਾਂਦੇ ਹੋ ਅਤੇ ਉਲਟਾ ਉਹ ਜਾਨਲੇਵਾ ਹਾਦਸੇ ਵਾਪਰਦੇ ਨੇ। ਚੰਡੀਗੜ੍ਹ ਦੀ ਇਹ ਬੀਬੀ ਨਰਿੰਦਰ ਕੌਰ ਹੈ, ਸੌ ਵਾਰ ਇਹ ਹੇਮਕੁੰਟ ਦੀ ਯਾਤਰਾ ਕਰ ਆਈ ਹੈ ਅਤੇ ਇਹ ਕਹਿੰਦੀ ਪਝੱਤਰ ਸਾਲ ਇਸ ਦੀ ਉਮਰ ਹੈ ਅਤੇ ਹੇਮਕੁੰਟ ਦੀ ਸੌ ਵਾਰ ਯਾਤਰਾ ਕਰਨ ਦੀ ਬਿਨਾ 'ਤੇ ਇਸ ਨੂੰ ਸਨਮਾਨਿਤ ਵੀ ਕੀਤਾ ਗਿਆ। ਚੰਡੀਗੜ੍ਹ ਦੀ ਹੈ, ਸਰੀਰਕ ਤੌਰ 'ਤੇ ਕਮਜ਼ੋਰ ਹੈ, ਸੱਤਰ ਸਾਲ ਪਝੱਤਰ ਸਾਲ ਇਸ ਵਕਤ ਉਮਰ ਹੈ। ਇਸ ਦਾ ਦੱਸਣਾ ਕਿ ਬੀਤੇ ਪੈਂਤੀ ਸਾਲ ਤੋਂ ਹੇਮਕੁੰਟ ਦੀ ਯਾਤਰਾ ਕਰ ਰਹੀ ਹੈ। ਇਹ ਉਸ ਦੀ ਸੌਵੀਂ ਯਾਤਰਾ ਜੋ ਉਸਨੇ ਇਸ ਵਾਰ ਕੀਤੀ ਹੈ। ਉਸ ਦੌਰਾਨ ਨਰਿੰਦਰ ਕੌਰ ਦਾ ਵੱਡਾ ਪਰਿਵਾਰ ਹੈ, ਚੰਗਾ ਕਾਰੋਬਾਰ ਹੈ ਅਤੇ ਕਹਿੰਦੀ ਪਰਿਵਾਰ ਤਾਂ ਕਾਰੋਬਾਰ ਦੇ ਸਿਲਸਿਲੇ 'ਚ ਬਿਜੀ ਰਹਿੰਦਾ, ਪਰ ਉਹ ਆਪ ਹੀ ਆਪਣੇ ਡਰਾਈਵਰ ਨੂੰ ਨਾਲ ਲੈ ਕੇ ਆ ਜਾਂਦੀ ਹੈ ਅਤੇ ਪਹਿਲੀ ਵਾਰੀ ਉਹ ਪੈਦਲ ਯਾਤਰਾ ਪੂਰੀ ਕਰਦੀ ਹੈ ਪਹਿਲਾਂ, ਅਤੇ ਫਿਰ ਹੁਣ ਉਹ ਘੋੜੇ ਦੇ ਸਹਾਰੇ ਹੇਮਕੁੰਟ ਤੱਕ ਪੁੱਜਦੀ ਹੈ। ਅਤੇ ਪਝੱਤਰ ਯਾਤਰਾਵਾਂ, ਮਤਲਬ ਪੈਂਤੀ ਸਾਲ, ਜਿਹਦਾ ਮਤਲਬ ਇੱਕ ਸੀਜ਼ਨ 'ਚ ਦੋ ਯਾਤਰਾ ਕੀਤੀਆਂ ਨੇ। ਅਤੇ ਇਸ ਦੌਰਾਨ ਇਹ ਵੀ ਹੈ। ਅਤੇ ਦੂਸਰਾ ਮਤਲਬ ਜਦੋਂ ਤੁਸੀਂ ਇਸ ਤਰ੍ਹਾਂ ਆਉਂਦੇ ਜਾਂਦੇ ਹੋ, ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੋ, ਪੇਕੀ ਜਾਂਦੀਆਂ ਬੀਬੀਆਂ ਇਹਨੀ ਦਿਨੀ ਬਰਸਾਤ ਦੇ ਦੌਰਾਨ, ਸਾਉਣ ਮਹੀਨੇ ਖਾਸ ਕਰਕੇ, ਇਹਦਾ ਇਹਦਾ ਵੀ ਫਿਰ ਉਹ ਲੋਜਿਕ ਹੈ ਉੱਥੇ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਹੈ ਇਹ ਵੀ ਖੁਸ਼ੀਆਂ ਦੇ ਤਿਉਹਾਰ ਹੈ ਅਤੇ ਤੀਆਂ ਤ੍ਰਿੰਜਣ ਪੰਜਾਬਣਾਂ ਦੀ ਤਾਂ ਪਸੰਦੀਦਾ ਚੀਜ਼ ਹੈ। ਈਵਨ ਰਾਜਸਥਾਨ ਦੇ ਵਿੱਚ ਵੀ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ ਅਤੇ ਉਸ ਦੌਰਾਨ ਲੋਕਾਂ ਦੇ ਮਾਹੀਏ ਤੀਆਂ ਦੇਖਣ ਮੇਰਾ ਗੁੱਡੇ ਪਕਾ ਵੇ ਕੀ ਰਾਹ ਨਹੀਂ ਜਾਣਦਾ ਤੀਆਂ ਵੇਖਣ ਆ, ਉਹ ਜਿਹੜੀਆਂ ਉਦਾਸੀਆਂ ਨੇ ਉਸ ਨੂੰ ਦੂਰ ਕਰਨ ਦੇ ਲਈ ਤੀਆਂ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਸੋ ਉਹ ਜਿਹੜੇ ਤੀਆਂ ਤ੍ਰਿੰਜਣਾਂ 'ਚ ਉਹ ਜਿਹੜੀਆਂ ਧੁੰਮ ਪੱਟਦੀਆਂ ਨੇ, ਉਹ ਵੀ ਸ਼ਾਇਦ ਇਸ ਦੇ ਵਿੱਚ ਪੋਜ਼ੀਟਿਵ ਕਾਰਨ ਹੈ। ਈਵਨ ਸਰਕਾਰੀ ਪੱਧਰ 'ਤੇ ਹੁਣ ਸ਼ਹਿਰਾਂ 'ਚ ਵੀ ਤੀਆਂ ਦੇ ਫੈਸਟੀਵਲ ਹੁੰਦੇ ਨੇ, ਹੈ ਨਾ। ਪਿਛਲੇ ਸਮੇਂ ਮਾਨ ਸਾਹਿਬ ਦੀ ਵਾਈਫ ਜਾਂ ਉਹਨਾਂ ਦੇ ਸਿਸਟਰ ਵੀ ਆਉਂਦੇ ਰਹੇ ਨੇ, ਪਹਿਲਾਂ ਪ੍ਰਨੀਤ ਕੌਰ ਵੀ ਆਉਂਦੇ ਰਹੇ ਨੇ। ਇੱਕ ਸਰਕਾਰੀ ਸੈਲੀਬ੍ਰੇਸ਼ਨ ਤੀਆਂ ਦੀ ਹੋਣ ਲੱਗੀ ਹੈ, ਜਾਣੀ ਜਿਸ ਤਰ੍ਹਾਂ ਇਹ ਉਦਾਸੀਆਂ ਦਾ ਮਹੀਨਾ ਆ ਅਤੇ ਬੀਬੀਆਂ ਦੀ ਮੁਸ਼ੱਕਤ ਵੱਧ ਜਾਂਦੀ ਹੈ, ਘਰਾਂ ਦੇ ਪੋਚੇ, ਸਾਫ਼ ਸਫਾਈ, ਯੇ ਵੋ ਅਲਟਮ ਪਲਟਮ, ਉਦਾਸੀ ਹੁੰਦੀ ਹੈ, ਧੁੱਪ ਨਹੀਂ ਖਿੜਦੀ, ਵਿਟਾਮਿਨ ਡੀ ਦੀ ਕਮੀ। ਸੋ ਉਸ ਦੌਰਾਨ ਇਹ ਚੀਜ਼ਾਂ ਪੋਜ਼ੀਟਿਵ ਵੀ ਨੇ। ਯਾਤਰਾਵਾਂ ਮਾੜੀਆਂ ਨਹੀਂ, ਪਰ ਰਿਸਕ ਨਾ ਲਓ। ਜਿਵੇਂ ਕੱਲ੍ਹ ਵੀ ਕੇਦਾਰਨਾਥ ਧਾਮ 'ਤੇ ਬਰਫ਼ ਦੇ ਦੋ ਤੋਦੇ ਡਿੱਗੇ ਨੇ, ਕਿਸੇ ਜਾਨੀ ਮਾਲੀ ਹਾਦਸੇ ਤੋਂ ਨੁਕਸਾਨ ਰਿਹਾ। ਇੱਧਰ ਅਮਰਨਾਥ ਯਾਤਰਾ ਚੱਲ ਰਹੀ ਹੈ, ਹੇਮਕੁੰਟ ਯਾਤਰਾ ਚੱਲ ਰਹੀ ਹੈ। ਕਰੋ ਜੀ ਸਦਕੇ ਕਰੋ, ਪਰ ਬਚਾਅ ਰੱਖੋ ਤਾਂ ਇਹ ਚੀਜ਼ ਬਿਹਤਰ ਵੀ ਹੈ। ਸੋ ਅੱਛੀਆਂ ਕਿਤਾਬਾਂ ਪੜ੍ਹੋ ਤਾਂ ਜੋ ਇਸ ਸਾਰੇ ਸਿਲਸਿਲੇ ਤੋਂ ਬਚਿਆ ਜਾ ਸਕੇ। ਦੂਸਰਾ, ਸਾਉਣ ਮਹੀਨੇ ਦੇ ਦੌਰਾਨ ਵਿਆਹ ਵੀ ਇਸ ਕਰਕੇ ਨਹੀਂ ਸੀ ਹੁੰਦੇ ਕਿ ਮੌਸਮ ਸੂਟੇਬਲ ਨਹੀਂ ਹੈ।
ਕਿਉਂਕਿ ਇਹ ਕਿਤੇ ਨਾ ਕਿਤੇ ਇੱਕ ਘਰ 'ਚ ਉਦਾਸੀ ਵੀ ਆਉਂਦੀ ਹੈ ਜਦੋਂ ਧੀਆਂ ਤੁਰਦੀਆਂ ਨੇ, ਅਤੇ ਇਸ ਕਰਕੇ ਸੱਸਾਂ ਅਤੇ ਨੂੰਹਾਂ ਦਾ ਇਕੱਠੇ ਰਹਿਣਾ ਵੀ ਵਰਜਿਤ ਹੈ, ਹੈ ਨਾ, ਕਿਉਂ ਕਿਉਂਕਿ ਇਸ ਮਹੀਨੇ ਦੌਰਾਨ ਫਿਰ ਬੱਚਾ ਕਨਸੀਵ ਨਾ ਹੋਵੇ, ਕਿਉਂਕਿ ਜੇ ਬੱਚਾ ਕਨਸੀਵ ਹੋਵੇਗਾ ਅੱਗੇ ਜਾ ਕੇ ਵਿਸਾਖ 'ਚ ਜੰਮੇਗਾ, ਹਾੜੀਆਂ ਦੀ ਵਾਢੀ ਵੇਲੇ ਜਦੋਂ ਪੂਰੀ ਕੰਮ ਦੀ ਤਾੜ ਹੈ, ਹੈ ਨਾ, ਫਿਰ ਕਿਹੜਾ ਜਣੇਪਾ ਕਰਾਏਗਾ ਉਦੋਂ, ਜਦੋਂ ਅਗਲਾ ਕਹਿੰਦਾ ਵੀ ਪਹਿਲਾਂ ਕਣਕ ਦਾ ਕੰਮ ਨਿਬੇੜੋ, ਬਾਕੀ ਦੇ ਬਾਅਦ 'ਚ। ਸੋ ਇਸ ਕਰਕੇ ਕੋਈ ਨਾ ਕੋਈ ਸੱਭਿਆਚਾਰਕ ਲੌਜਿਕ ਵੀ ਹਰ ਚੀਜ਼ ਦੇ ਨੇ। ਅਤੇ ਇਹ ਸੀ ਗੱਲਬਾਤ, ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਰਿਪੋਰਟ ਸ਼ੇਅਰ ਤੇ ਸਾਂਝੀ ਜ਼ਰੂਰ ਕਰੋ। ਸੋ ਉਦਾਸੀਆਂ ਤੋਂ ਬਚੋ, ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਂ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ, ਅਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ YouTube page 'ਤੇ ਲਾਈਵ ਸੁਣਦੇ ਹੋ ਅਤੇ ਇਹਨਾਂ YouTube ਦੇ ਵੀਡੀਓ ਅਤੇ ਆਡੀਓ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਵੀ ਲਾਈਵ ਕਾਲ ਕਰ ਸਕਦੇ ਹੋ।